ਸੂਬੇ ਭਰ 'ਚ ਕਿਸਾਨਾਂ ਨੇ ਟੋਲ ਪਲਾਜ਼ਾ ਵੀ ਕੀਤੇ ਜਾਮ। ਲੁਧਿਆਣਾ ਦੇ ਲਾਡੋਵਾਲ, ਪਟਿਆਲਾ ਦੇ ਧਰੇੜੀ ਜੱਟਾਂ ਤੇ ਪਠਾਨਕੋਟ ਦੇ ਲਤਾਪਵਾਲਾ ਟੋਲ ਪਲਾਜ਼ਾ ਤੇ ਆਵਾਜਾਈ ਠੱਪ, ਸਿਰਫ ਐਮਰਜੈਂਸੀ ਵਾਲੇ ਲੋਕਾਂ ਨੂੰ ਹੀ ਲੰਘਾਇਆ ਜਾ ਰਿਹਾ। ਪੰਜਾਬ ਬੰਦ ਕਾਰਨ ਬੱਸ ਤੇ ਰੇਲਵੇ ਆਵਾਜਾਈ ਪੂਰੀ ਤਰ੍ਹਾਂ ਠੱਪ, ਮੁਸਾਫਰ ਹੋ ਰਹੇ ਖੱਜਲ ਖੁਆਰ, ਰਾਹਾਂ ਵਿਚਾਲੇ ਅੜੇ ਯਾਤਰੀ, ਹਾਈਵੇ ਤੇ ਲੱਗੀਆਂ ਵਾਹਨਾਂ ਦੀਆਂ ਲੰਬੀਆਂ ਕਤਾਰਾਂ। ਪੰਜਾਬ ਬੰਦ ਕਾਰਨ ਹਰਿਆਣਾ ਪੁਲਿਸ ਨੇ ਡਾਈਵਰਟ ਕੀਤੇ ਰੂਟ। ਅੰਬਾਲਾ ਤੋਂ ਚੰਡੀਗੜ੍ਹ ਜਾਣ ਵਾਲੀਆਂ ਲਈ ਅੰਬਾਲਾ ਛਾਉਣੀ, ਸ਼ਹਿਜ਼ਾਦਪੁਰ ਤੋਂ ਪੰਚਕੁਲਾ ਹੁੰਦੇ ਹੋਏ ਦਿੱਤਾ ਚੰਡੀਗੜ੍ਹ ਦਾ ਰੂਟ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ ਪੰਜਾਬ ਬੰਦ ਦੀ। ਪੰਜਾਬ 'ਚ ਕਿਸਾਨਾਂ ਦੇ ਵੱਲੋਂ LOCKDOWN ਕੀਤਾ ਗਿਆ ਹੈ 9 ਘੰਟੇ ਤੱਕ, ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਮੁਕੰਮਲ ਤੌਰ ਤੇ ਪੰਜਾਬ ਬੰਦ ਰਹੇਗਾ ਤੇ ਪੰਜਾਬ ਭਰ 'ਚ ਬੰਦ ਦਾ ਵੱਡਾ ਅਸਰ ਵੀ ਸਾਨੂੰ ਵੇਖਣ ਨੂੰ ਮਿਲ ਰਿਹਾ ਹੈ। ਨੈਸ਼ਨਲ ਹਾਈਵੇ, ਬੱਸਾਂ ਤੇ ਰੇਲਵੇ ਟਰੈਕ ਜਾਮ ਕੀਤੇ ਗਏ ਨੇ, ਮਾਰਕੀਟ ਵੀ ਪੂਰੀ ਤਰੀਕੇ ਨਾਲ ਬੰਦ ਕੀਤੀ ਗਈ ਹੈ ਤੇ ਟੋਲ ਪਲਾਜ਼ਿਆਂ ਤੇ ਵੀ ਕਿਸਾਨਾਂ ਨੇ ਜਾਮ ਲਗਾਇਆ ਹੋਇਆ ਹੈ, ਧਰਨਾ ਲਗਾਇਆ ਗਿਆ ਹੈ ਤੇ ਪੰਜਾਬ ਬੰਦ ਦੇ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਵੱਖ-ਵੱਖ ਥਾਵਾਂ ਤੋਂ ਪੰਜਾਬ ਦੇ ਵੱਖ-ਵੱਖ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਸਿਰਫ ਐਮਰਜੈਂਸੀ ਸੇਵਾਵਾਂ ਹੀ ਬਹਾਲ ਜੋ ਨੇ ਉਹ ਕੀਤੀਆਂ ਗਈਆਂ ਨੇ ਤੇ ਪੰਜਾਬ ਭਰ ਚ ਬੰਦ ਦਾ ਜੋ ਮੁਕੰਮਲ ਇਫੈਕਟ ਵੇਖਣ ਨੂੰ ਮਿਲ ਰਿਹਾ ਹੈ। ਵੱਖ-ਵੱਖ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਪਟਿਆਲਾ, ਬਠਿੰਡਾ, ਲੁਧਿਆਣਾ, ਜਲੰਧਰ, ਪਠਾਨਕੋਟ, ਗੁਰਦਾਸਪੁਰ, ਮੋਹਾਲੀ, ਅੰਮ੍ਰਿਤਸਰ, ਤਮਾਮ ਤਸਵੀਰਾਂ ਕਿਸ ਤਰੀਕੇ ਨਾਲ ਜੋ ਪੰਜਾਬ ਦੇ ਕਿਸਾਨ ਨੇ ਉਹ ਸਵੇਰ ਦੇ ਵੇਲੇ ਤੋਂ ਹੀ ਸੜਕਾਂ ਤੇ ਉਤਰੇ ਹੋਏ ਨੇ। ਹਾਲਾਂਕਿ ਪੰਜਾਬ ਬੰਦ ਦੀ ਮੁਕੰਮਲ ਜੋ ਕਾਲ ਹੈ ਉਸ ਦੇ ਲਈ ਪਹਿਲਾਂ ਹੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਸੀ। ਕਿਸ ਤਰੀਕੇ ਨਾਲ ਪੰਜਾਬ ਬੰਦ ਦਾ ਇਫੈਕਟ ਅਸਰ ਵੱਡੇ ਪੱਧਰ ਤੇ ਸਾਨੂੰ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਫਸਲਾਂ ਦੀ ਐਮਐਸਪੀ ਦੀ ਕਾਨੂੰਨੀ ਗਾਰੰਟੀ ਸਮੇਤ 13 ਮੰਗਾਂ ਨੂੰ ਲੈ ਕੇ ਅੰਦੋਲਨ ਲਗਾਤਾਰ ਕਿਸਾਨਾਂ ਦਾ ਬੰਦ ਹੈ ਤੇ ਕਿਸਾਨਾਂ ਨੇ ਸਵੇਰੇ 7 ਵਜੇ ਤੋਂ ਲੈ ਕੇ ਹਾਈਵੇ ਬੰਦ ਕੀਤੇ ਹੋਏ ਨੇ। ਅੰਮ੍ਰਿਤਸਰ ਦਿੱਲੀ ਤੇ ਜਲੰਧਰ ਦਿੱਲੀ ਨੈਸ਼ਨਲ ਹਾਈਵੇ ਤੇ ਵੀ ਜੋ ਕਿਸਾਨ ਨੇ ਵੱਡੇ ਪੱਧਰ ਤੇ ਬੈਠੇ ਹੋਏ ਨੇ। ਉੱਥੇ ਹੀ ਮਾਰਕੀਟ ਦੇ ਨਾਲ ਨਾਲ ਪੈਟਰੋਲ ਪੰਪ ਵੀ ਬੰਦ ਨੇ, ਬੱਸਾਂ ਵੀ ਨਹੀਂ ਚੱਲ ਰਹੀਆਂ। ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਬੱਸਾਂ ਨਹੀਂ ਚੱਲਣਗੀਆਂ ਤੇ ਪੰਜਾਬ ਬੰਦ ਨੂੰ ਧਾਰਮਿਕ ਤੇ ਸਮਾਜਿਕ ਸੰਗਠਨਾਂ, ਕਰਮਚਾਰੀਆਂ, ਵਪਾਰੀਆਂ, ਜਥੇਬੰਦੀਆਂ ਦੇ ਵੱਲੋਂ ਵੀ ਸਮਰਥਨ ਦਿੱਤਾ ਗਿਆ ਹੈ ਤੇ ਰਾਤ 'ਚ 52 ਟ੍ਰੇਨਾਂ ਰੱਦ ਕੀਤੀਆਂ ਗਈਆਂ ਨੇ। ਇਸ ਦੇ ਨਾਲ ਹੀ ਜੋ 22 ਰੂਟ ਟ੍ਰੇਨਾਂ ਦੇ ਡਾਇਵਰਟ ਕੀਤੇ ਗਏ ਨੇ। ਵੱਖ-ਵੱਖ ਥਾਵਾਂ ਤੋਂ ਸਾਡੇ ਸਹਿਯੋਗੀ ਮੇਰੇ ਨਾਲ ਜੁੜਨਗੇ ਤੇ ਜਾਣਾਂਗੇ ਕਿ ਪੰਜਾਬ ਬੰਦ ਦਾ ਕਿੰਨਾ ਜੋ ਅਸਰ ਹੈ, ਇਫੈਕਟ ਵੇਖਣ ਨੂੰ ਮਿਲ ਰਿਹਾ ਹੈ। ਮੇਰੇ ਨਾਲ ਮੇਰੇ ਸਹਿਯੋਗੀ ਦੀਪਕ ਸਿੰਗਲਾ ਲਾਈਵ ਜੁੜੇ ਹੋਏ ਨੇ ਮੋਗਾ ਤੋਂ। ਦੀਪਕ, ਜਾਨਣਾ ਚਾਹਾਂਗੇ ਕੀ ਕੁਝ ਤਸਵੀਰਾਂ ਮੋਗਾ 'ਚ ਕਿੰਨਾ ਇਫੈਕਟ ਅਸਰ ਇਸ ਪੰਜਾਬ ਬੰਦ ਦਾ ਵੇਖਣ ਨੂੰ ਮਿਲ ਰਿਹਾ ਹੈ?
ਦੇਖੋ ਸਰਬਜੋਤ, ਅਗਰ ਮੋਗਾ ਦੀ ਗੱਲ ਕੀਤੀ ਜਾਵੇ ਤਾਂ ਮੋਗਾ ਦੇ ਵਿੱਚ ਮੁਕੰਮਲ ਬੰਦ ਦਾ ਅਸਰ ਜਿਹੜਾ ਅੱਜ ਨਜ਼ਰ ਆ ਰਿਹਾ, ਕਿਉਂਕਿ 10 ਵਜੇ ਦਾ ਸਮਾਂ ਹੋ ਗਿਆ। ਅਗਰ ਬਾਜ਼ਾਰ ਦੀ ਗੱਲ ਕੀਤੀ ਜਾਵੇ ਜਾਂ ਸਟੇਸ਼ਨ ਦੀ ਗੱਲ ਕੀਤੀ ਜਾਵੇ, ਬੱਸ ਸਟੈਂਡ ਦੀ ਗੱਲ ਕੀਤੀ ਜਾਵੇ, ਸਾਰੀਆਂ ਜਗ੍ਹਾ ਜਿਹੜੀਆਂ ਬੰਦ ਕੀਤੀਆਂ ਹੋਈਆਂ। ਔਰ ਅਸੀਂ ਇਸ ਟਾਈਮ ਮੌਜੂਦ ਹਾਂ ਸਰਬਜੋਤ ਮੋਗਾ ਦੇ ਬਿਲਕੁਲ ਮੇਨ ਚੌਂਕ ਦੇ ਵਿੱਚ, ਬੱਸ ਸਟੈਂਡ ਚੌਂਕ ਦੇ ਵਿੱਚ। ਬੱਸ ਸਟੈਂਡ ਚੌਂਕ ਜਿਹੜਾ ਮੋਗਾ ਸ਼ਹਿਰ ਨੂੰ ਚਾਰੋਂ ਪਾਸੇ ਜੋੜਦਾ ਔਰ ਉਹ ਵੀ ਤਸਵੀਰਾਂ ਦਿਖਾਵਾਂਗਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਣਾ ਬੱਸ ਸਟੈਂਡ ਚੌਂਕ ਤੋਂ ਮੇਨ ਬਾਜ਼ਾਰ ਦੀਆਂ ਤਸਵੀਰਾਂ। ਇਹ ਜਿਹੜਾ ਮੇਨ ਰੋਡ ਹੈ, ਮੇਨ ਬਾਜ਼ਾਰ ਹੈ ਜਿਹੜਾ, ਇਹੀ ਬਾਜ਼ਾਰ ਜਿਹੜਾ ਤਕਰੀਬਨ 1.5 ਕਿਲੋਮੀਟਰ ਤੱਕ ਜਾਂਦਾ ਔਰ ਇਸ ਬਾਜ਼ਾਰ ਦੇ ਵਿੱਚ ਸਾਰੀਆਂ ਦੁਕਾਨਾਂ ਜਿਹੜੀਆਂ ਬੰਦ ਕੀਤੀਆਂ ਹੋਈਆਂ। ਔਰ ਤੁਸੀਂ ਅੱਗੇ ਦੇਖ ਰਹੇ ਹੋਵੋਗੇ, ਅੱਗੇ ਬੈਰੀਕੇਡਿੰਗ ਕੀਤੀ ਹੋਈ ਹੈ, ਕਿਸਾਨਾਂ ਨੇ ਜਿਹੜਾ ਰੋਡ ਜਾਮ ਕੀਤਾ ਹੋਇਆ, ਟਰੈਕਟਰ ਲਗਾਇਆ ਗਿਆ, ਰੱਸੇ ਬੰਨੇ ਹੋਏ ਆ। ਔਰ ਦੂਜੇ ਪਾਸੇ ਅਗਰ ਮੈਂ ਇੱਧਰ ਗੱਲ ਕਰਾਂ, ਇੱਧਰ ਵੀ ਰੱਸੇ ਬੰਨ ਕੇ ਜਿਹੜਾ ਰੋਡ ਜਾਮ ਕੀਤਾ ਹੋਇਆ। ਇਹ ਸਰਵਿਸ ਲੇਨ ਜਾਂਦੀ ਹੈ, ਇਹ ਲੁਧਿਆਣਾ ਤੋਂ ਫਿਰੋਜ਼ਪੁਰ ਨੂੰ ਜਾਂਦੀ ਹੈ। ਹਾਲਾਂਕਿ ਸੈਕਟਰੀਏਟ ਵੀ ਇੱਧਰ ਹੈ, ਡੀਸੀ ਆਫਿਸ ਵੀ ਇੱਧਰ ਹੈ, ਨੈਸਲੇ ਵੀ ਇੱਧਰ ਹੈ। ਇਹ ਸਾਰੀ ਰੋਡ ਇੱਧਰ ਜਾਂਦੀ ਹੈ, ਕਿਉਂਕਿ ਚੌਂਕ ਹੈ ਜਿਹੜਾ ਸਰਬਜੋਤ, ਇਹ ਮੇਨ ਬੱਸ ਸਟੈਂਡ ਚੌਂਕ ਹੈ। ਇਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਚੌਂਕ ਨੂੰ ਚਾਰੋਂ ਪਾਸੋਂ ਬੰਦ ਕੀਤਾ ਹੋਇਆ। ਔਰ ਦੂਜੇ ਪਾਸੇ ਅਗਰ ਮੈਂ ਗੱਲ ਕਰਾਂ, ਇੱਧਰ ਕਿਸਾਨ ਵੀਰ ਖੜੇ ਨੇ, ਇੱਧਰ ਵੀ ਜਿਹੜਾ ਅੰਮ੍ਰਿਤਸਰ ਵੱਲੋਂ ਜਿਹੜਾ ਮਖੂ ਸਾਈਡ ਵੱਲੋਂ ਜਿਹੜਾ ਰੋਡ ਆਂਦਾ, ਉਹ ਵੀ ਬੰਦ ਕੀਤਾ ਹੋਇਆ। ਔਰ ਦੂਜੇ ਪਾਸੇ ਇੱਧਰ ਲੁਧਿਆਣਾ ਰੋਡ ਹੈ, ਲੁਧਿਆਣਾ ਰੋਡ ਵੀ ਤੁਹਾਨੂੰ ਮੈਂ ਦਿਖਾਣਾ, ਇੱਧਰ ਲੁਧਿਆਣਾ ਰੋਡ ਵੀ ਬੰਦ ਕੀਤਾ ਹੋਇਆ ਹੈ। ਇਹ ਚਾਰੇ ਪਾਸੇ ਜਿਹੜਾ ਚਾਰੋਂ ਤਰਫ ਜਿਹੜਾ ਰੋਡ ਬੰਦ ਕੀਤਾ ਹੋਇਆ, ਕਿਸੇ ਵੀ ਪਾਸੋਂ ਕਿਸੇ ਨੂੰ ਆਉਣ ਜਾਣ ਨਹੀਂ ਦਿੱਤਾ ਜਾਂਦਾ। ਹਾਲਾਂਕਿ ਸਰਬਜੋਤ, ਜਿਹੜੀਆਂ ਜ਼ਰੂਰੀ ਸੇਵਾਵਾਂ ਹੈ ਉਹਨਾਂ ਨੂੰ ਜ਼ਰੂਰ ਚਾਲੂ ਕੀਤਾ ਹੋਇਆ, ਚਾਹੇ ਐਂਬੂਲੈਂਸ ਨੇ ਜਾਣਾ ਹੋਵੇ, ਚਾਹੇ ਮੈਡੀਕਲ ਸੁਵਿਧਾ ਹੋਵੇ, ਚਾਹੇ ਮੈਡੀਕਲ ਦੁਕਾਨਾਂ ਹੋਣ ਜਾਂ ਕਿਸੇ ਨੇ ਜ਼ਰੂਰੀ ਜਾਣਾ ਹੋਵੇ, ਉਹਨਾਂ ਨੂੰ ਜ਼ਰੂਰ ਛੂਟ ਦਿੱਤੀ ਗਈ ਹੈ, ਲੇਕਿਨ ਬਾਕੀ ਸਾਰਾ ਕੁਝ ਬੰਦ ਨਜ਼ਰ ਆ ਰਿਹਾ। ਹਾਲਾਂਕਿ ਬੱਸ ਸਟੈਂਡ ਵੀ ਸਾਹਮਣੇ ਤੁਹਾਨੂੰ ਮੈਂ ਦਿਖਾਵਾਂਗਾ, ਬੱਸ ਸਟੈਂਡ ਦੀਆਂ ਤਸਵੀਰਾਂ ਵੀ, ਬੱਸ ਸਟੈਂਡ ਵੀ ਜਿਹੜਾ ਬੰਦ ਕੀਤਾ ਹੋਇਆ। ਦੂਜੇ ਪਾਸੇ ਅਗਰ ਜਿੱਦਾਂ ਵੀ ਇਹ ਚੌਂਕ ਹੈ, ਜਿਹੜੇ ਪਾਸੋਂ ਵੀ ਇਸ ਚੌਂਕ ਨੂੰ ਜਿਹੜਾ ਸ਼ਹਿਰ ਨੂੰ ਜੁੜਦਾ ਹੈ, ਉਹ ਸਾਰੇ ਜਿਹੜੇ ਰਾਸਤੇ ਬੰਦ ਕੀਤੇ ਹੋਏ ਆ। ਦੂਜੇ ਪਾਸੇ ਵੀ ਤੁਹਾਨੂੰ ਮੈਂ ਦਿਖਾਣਾ ਤਸਵੀਰਾਂ, ਜਿਹੜੀਆਂ ਇੱਧਰ ਦੀਆਂ ਤਸਵੀਰਾਂ ਦਿਖਾਵਾਂਗਾ। ਜਿਹੜਾ ਅੰਮ੍ਰਿਤਸਰ ਤੋਂ ਮੋਗਾ ਨੂੰ ਰੋਡ ਆਉਂਦਾ, ਧਰਮਕੋਟ ਹੋਵੇ, ਜਲੰਧਰ ਹੋਵੇ, ਅੰਮ੍ਰਿਤਸਰ ਹੋਵੇ, ਉਹ ਰੋਡ ਜਿਹੜਾ ਮੋਗਾ ਨੂੰ ਆਉਂਦਾ, ਉਹ ਵੀ ਰੋਡ ਜਿਹੜਾ ਜਾਮ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਿਸਾਨ ਵੀਰ ਇੱਥੇ ਖੜੇ ਨੇ, ਟਰੈਕਟਰ ਲਗਾਏ ਗਏ ਨੇ, ਰੱਸੇ ਬੰਨੇ ਗਏ ਨੇ। ਅਗਰ ਕੋਈ ਜ਼ਰੂਰੀ ਸੇਵਾ ਵਾਲਾ ਆਉਂਦਾ ਤਾਂ ਉਹਨੂੰ ਜ਼ਰੂਰ ਰਾਹ ਦਿੱਤਾ ਜਾਂਦਾ, ਐਂਬੂਲੈਂਸ ਨੂੰ ਵੀ ਰਾਹ ਦਿੱਤਾ ਜਾਂਦਾ, ਲੇਕਿਨ ਜਿਹੜਾ ਮੁਕੰਮਲ ਬੰਦ ਦਾ ਜਿਹੜਾ ਅਸਰ ਜਿਹੜਾ ਇੱਥੇ ਵੀ ਨਜ਼ਰ ਆ ਰਿਹਾ। ਇਹ ਜਿਹੜਾ ਰੋਡ ਹੈ ਸਰਬਜੋਤ, ਇਹ ਤੁਹਾਨੂੰ ਮੈਂ ਦੱਸਣਾ ਚਾਹਾਂਗਾ, ਇਹ ਰੋਡ ਜਿਹੜਾ ਆ ਰਿਹਾ ਇਹ ਜਲੰਧਰ ਮਖੂ ਅੰਮ੍ਰਿਤਸਰ ਸਾਈਡ ਵੱਲੋਂ ਆ ਰਿਹਾ ਔਰ ਜਿਹੜਾ ਇਹ ਰੋਡ ਹੈ ਇਹ ਫਿਰੋਜ਼ਪੁਰ ਤੋਂ ਲੁਧਿਆਣਾ ਜਾਂਦਾ ਹੈ। ਹਾਲਾਂਕਿ ਅਸੀਂ ਮੋਗਾ ਵਿੱਚ ਖੜੇ ਹਾਂ, ਬਿਲਕੁਲ ਮੇਨ ਚੌਂਕ ਦੇ ਵਿੱਚ ਵਿਚਾਲੇ। ਔਰ ਦੂਜੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਇਸ ਤੋਂ ਅੱਗੇ ਬੁੱਗੀਪੁਰਾ ਚੌਂਕ ਦੇ ਵਿੱਚ ਵੀ ਧਰਨਾ ਲੱਗਾ ਹੋਇਆ। ਔਰ ਦੂਜੇ ਪਾਸੇ ਅਗਰ ਫਿਰੋਜ਼ਪੁਰ ਰੋਡ ਦੀ ਗੱਲ ਕੀਤੀ ਜਾਵੇ ਤਾਂ ਫਿਰੋਜ਼ਪੁਰ ਰੋਡ ਤੇ ਵੀ ਜਿਹੜਾ ਡਗਰੂ ਕੋਲੇ ਵੀ ਧਰਨਾ ਲੱਗਾ ਹੋਇਆ। ਔਰ ਅਗਰ ਧਰਮਕੋਟ ਬਾਘਾ ਪੁਰਾਣਾ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਧਰਨਾ ਲੱਗਾ ਹੋਇਆ, ਸ਼ਾਹ ਬੁੱਕਰ ਲੱਗਾ ਹੋਇਆ, ਕੋਟੀ ਸਿੱਖਾਂ ਲੱਗਾ ਹੋਇਆ, ਅਗਰ ਜਿੱਤਵਾ ਲੱਗਾ ਹੋਇਆ। ਸਾਰੀਆਂ ਜਿਹੜੀਆਂ ਰੋਡਸ ਆ ਜਿਹੜੀਆਂ ਪੂਰੀ ਤੌਰ ਤੇ ਜਿਹੜੀਆਂ ਬੰਦ ਕੀਤੀਆਂ ਗਈਆਂ ਕਿਸਾਨਾਂ ਤੋਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਅੱਜ ਬੰਦ ਦਾ ਅਸਰ ਨਜ਼ਰ ਆ ਰਿਹਾ। ਔਰ ਦੂਜੇ ਪਾਸੇ ਤੁਹਾਨੂੰ ਮੈਂ ਬੱਸ ਸਟੈਂਡ ਦੀਆਂ ਵੀ ਤਸਵੀਰਾਂ ਦਿਖਾਉਣਾ ਸਰਬਜੋਤ, ਕਿਉਂਕਿ ਇਹ ਜਿਹੜਾ ਚੌਂਕ ਹੈ ਇਹ ਬਿਲਕੁਲ ਮੋਗਾ ਦਾ ਮੇਨ ਚੌਂਕ ਹੈ, ਐਂਟਰੈਂਸ ਚੌਂਕ ਹੈ ਔਰ ਇੱਥੋਂ ਹੀ ਸ਼ਹਿਰ ਚਾਰੇ ਪਾਸੇ ਜੁੜਦਾ ਹੈ। ਜਿੱਥੇ ਵੀ ਕਿਤੇ ਰੂਟ ਡਾਈਵਰਟ ਕੀਤਾ ਗਿਆ, ਜਾਣਕਾਰੀ ਇਹ ਵੀ ਹੈ ਕਿ ਕਿਸਾਨਾਂ ਨੇ ਉੱਥੋਂ ਵੀ ਰੂਟ ਬੰਦ ਕੀਤਾ ਹੋਇਆ। ਇਹ ਤਸਵੀਰਾਂ ਬੱਸ ਸਟੈਂਡ ਦੀਆਂ, ਬੱਸ ਸਟੈਂਡ ਦੇ ਅੰਦਰ ਦੀਆਂ, ਜਿਹੜੀਆਂ ਇੱਥੋਂ ਬੱਸ ਸਟੈਂਡ ਦੇ ਅੰਦਰ ਜਾਣਾ, ਲੇਕਿਨ ਇੱਥੇ ਵੀ ਸਾਰਾ ਮੁਕੰਮਲ ਬੰਦ ਨਜ਼ਰ ਆ ਰਿਹਾ। ਕੁਝ ਲੋਕ ਵੀ ਖੜੇ ਨੇ, ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਵੀਰ ਜੀ, ਤੁਸੀਂ ਜਾਣਾ ਕਿਤੇ ਜਾਂ ਬੱਸ ਦੇ ਨਾਲੋਂ?
ਇਹ ਤਾਂ ਬੱਸ ਵਾਲੇ ਆ ਜੀ।
ਬੱਸ ਵਾਲੇ ਆ। ਤੇ ਬੱਸਾਂ ਦਾ ਕੀ ਸਟੇਟਸ ਹੈ ਜੀ?
ਬੰਦ ਹੀ ਹੈ ਜੀ ਗੱਡੀ।
ਬੰਦ, ਕੋਈ ਵੀ ਨਹੀਂ ਬੱਸ ਚੱਲਦੀ?
ਨਹੀਂ, ਕੋਈ ਨਹੀਂ ਚੱਲਦੀ।
ਤੇ ਸਵਾਰੀਆਂ ਵਗੈਰਾ ਆ ਰਹੀਆਂ?
ਹੈ ਜੀ? ਨਹੀਂ, ਕੋਈ ਸਵਾਰੀ ਨਹੀਂ, ਬੱਸ ਅੱਡਾ ਖਾਲੀ ਹੈ।
ਬੱਸਾਂ ਕੋਈ ਵੀ ਬਾਹਰ ਨਹੀਂ ਨਿਕਲ ਰਹੀ?
ਨਹੀਂ ਨਹੀਂ, ਹਾਂਜੀ ਹਾਂਜੀ।
ਪੂਰਨ ਰੂਪ ਤੇ ਬੰਦ ਹੈ। ਬਿਲਕੁਲ ਸਰਬਜੋਤ, ਜਿਹੜੀ ਹੈ ਬੱਸਾਂ ਵੀ ਜਿਹੜੀਆਂ ਸਵੇਰ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਜਿਹੜੀਆਂ ਬੰਦ ਨਜ਼ਰ ਆ ਰਹੀਆਂ, ਕਿਉਂਕਿ ਬੱਸ ਕਰਮਚਾਰੀ ਸੀਗੇ। ਤੁਸੀਂ ਦੇਖ ਸਕਦੇ ਹੋ ਕਿ ਬੱਸਾਂ ਵੀ ਜਿਹੜੀਆਂ ਲਾਈਨ ਦੇ ਵਿੱਚ ਲੱਗੀਆਂ ਹੋਈਆਂ, ਕੋਈ ਵੀ ਪੈਸੇਂਜਰ ਹੈ ਜਿਹੜਾ ਨਜ਼ਰ ਨਹੀਂ ਆ ਰਿਹਾ। ਅੰਦਰ ਦੀਆਂ ਵੀ ਤਸਵੀਰਾਂ ਦਿਖਾਵਾਂਗੇ, ਕਿਉਂਕਿ ਲਗਾਤਾਰ ਜਿਹੜਾ ਕਿਸਾਨਾਂ ਵੱਲੋਂ ਅੱਜ ਬੰਦ ਦੀ ਕਾਲ ਕੀਤੀ ਗਈ ਹੈ ਔਰ ਜਿਸ ਨੂੰ ਲੈ ਕੇ ਬੰਦ ਕੀਤਾ ਗਿਆ। ਲੋਕ ਖੜੇ ਨੇ। ਵੀਰ ਜੀ, ਤੁਸੀਂ ਜਾਣਾ ਕਿਤੇ? ਜਾਣਾ ਕਿਤੇ ਤੁਸੀਂ?
जाने के लिए फंसे हुए हैं यहाँ पर।
कहाँ जाना आपने?
मक्कू जाना है।
मखू जाना है। तो बस कोई नहीं मिल रही?
मक्कू जाना है। बस कोई नहीं है।
कोई और जरिया नहीं जाने का?
कोई नहीं, चुपचाप 2 घंटे से खड़ा हूँ यहाँ पर।
2 घंटे से खड़े।
2 घंटे।
आपको पता नहीं था कि आज पूर्ण रूप से बंद है?
नहीं मालूम, सुबह अखबार पढ़ा तभी पढ़ा मालूम।
तो कितनी परेशानी कितनी आ रही है?
बहुत आ रही है सर।
ਜੀ ਦੀਪਕ।
कोई जरूरी काम जाना था?
जरूरी काम नहीं, वो हमारे मेरा घर ही है राजस्थान में।
घर है। ਬਿਲਕੁਲ ਸਰਬਜੋਤ, ਸਮੱਸਿਆ ਜਿਹੜੀਆਂ ਆਮ ਲੋਕਾਂ ਨੂੰ ਆ ਰਹੀ ਹੈ। ਫਿਰ ਤੁਸੀਂ ਵੀ ਕਿਤੇ ਜਾਣਾ ਹੈ?
चंडीगढ़ जाना है।
चंडीगढ़ जाना है। तो आज पता नहीं था बंद है?
नहीं सर।
हाँ, तो कितनी समस्या आ रही है?
जी दीपक।
बहुत ज़्यादा आ रही है सर, लेकिन क्या कर सकते हैं।
अभी कोई जाने का रास्ता मिल रहा है?
अभी कोई भी जाने का रास्ता नहीं है, सारा बंद है। बाकी देखो, इन्होंने कहा है 4 बजे तक खुलेगा।
तो 4 बजे तक इंतजार करोगे?
अब इंतज़ार ही करना पड़ेगा सर, पैदल तो बंदा जाएगा नहीं।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਦੀਪਕ ਸਾਨੂੰ ਤਮਾਮ ਜਾਣਕਾਰੀ ਦੇਣ ਲਈ।
देखिए क्या होता है।
ਤੇ ਪੰਜਾਬ ਬੰਦ ਦਾ ਇੱਕ ਵੱਡਾ ਇਫੈਕਟ, ਵੱਡਾ ਅਸਰ ਸਾਨੂੰ ਵੇਖਣ ਨੂੰ ਮਿਲ ਰਿਹਾ ਹੈ। ਪੰਜਾਬ ਬੰਦ ਦੇ ਚਲਦੇ ਅੰਮ੍ਰਿਤਸਰ ਦਾ ਅਸੀਂ ਜ਼ਿਕਰ ਕਰਾਂਗੇ। ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਵਿਦੇਸ਼ੀ ਸੈਲਾਨੀ ਵੀ ਫਸੇ ਨਜ਼ਰ ਆ ਰਹੇ ਨੇ। ਇਹ ਪੂਰਾ ਪਰਿਵਾਰ ਰਸ਼ੀਆ ਤੋਂ ਪੰਜਾਬ ਘੁੰਮਣ ਲਈ ਆਇਆ ਹੋਇਆ ਹੈ ਤੇ ਹਾਲਾਂਕਿ ਪੁਲਿਸ ਨੇ ਸੈਲਾਨੀਆਂ ਨੂੰ, ਟੂਰਿਸਟ ਨੂੰ ਸਾਰਾਗੜੀ ਸਰਾਂ 'ਚ ਪਹੁੰਚਾਉਣ ਦਾ ਪ੍ਰਬੰਧ ਕਰਵਾ ਦਿੱਤਾ ਹੈ। ਤੇ ਪੰਜਾਬ ਬੰਦ ਦਾ ਇੱਕ ਵੱਡਾ ਅਸਰ, ਵੱਡਾ ਇਫੈਕਟ ਥਾਂ ਥਾਂ ਤੇ ਵੇਖਣ ਨੂੰ ਮਿਲ ਰਿਹਾ ਹੈ। ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਕਿਸਾਨ ਜਥੇਬੰਦੀਆਂ ਦੇ ਵੱਲੋਂ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ। ਤਮਾਮ ਤਸਵੀਰਾਂ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀਆਂ ਨੇ। ਪੰਜਾਬ ਬੰਦ ਦੇ ਚਲਦੇ ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਵੀ ਜੋ ਕਿਸਾਨਾਂ ਦੇ ਵੱਲੋਂ ਗੋਲਡਨ ਗੇਟ ਨੂੰ ਸਵੇਰ ਤੋਂ ਹੀ ਬੰਦ ਕੀਤਾ ਗਿਆ। ਵਿਦੇਸ਼ੀ ਪਰਿਵਾਰ ਤਸਵੀਰਾਂ 'ਚ ਨਜ਼ਰ ਆ ਰਿਹਾ ਨੇ। ਸੈਲਾਨੀ ਨੇ ਅੰਮ੍ਰਿਤਸਰ ਘੁੰਮਣ ਆਏ ਸੀ। ਜ਼ਾਹਰ ਜੀ ਗੱਲ ਹੈ ਕਿ ਵੱਡੀ ਤਾਦਾਦ 'ਚ, ਲੱਖਾਂ ਦੀ ਤਾਦਾਦ ਜੋ ਸੈਲਾਨੀ ਨੇ, ਟੂਰਿਸਟ ਨੇ, ਉਹ ਹਰਮੰਦਰ ਸਾਹਿਬ ਨਤਮਸਤਕ ਹੁੰਦੇ। ਇਸ ਦੇ ਨਾਲ ਹੀ ਜਲਿਆਂਵਾਲਾ ਬਾਗ ਦੇ ਨਾਲ ਵੀ ਜੋ ਅਟਾਰੀ ਵਾਹਗਾ ਬਾਰਡਰ ਹੈ, ਉੱਥੇ ਵੀ ਜਾਂਦੇ ਨੇ। ਇਸ ਸਭ ਦੇ ਚਲਦੇ ਵਿਦੇਸ਼ੀ ਪਰਿਵਾਰ ਤਸਵੀਰਾਂ 'ਚ ਨਜ਼ਰ ਆ ਰਿਹਾ ਹੈ। ਰਸ਼ੀਅਨ ਪਰਿਵਾਰ ਹੈ ਤੇ ਸੈਲਾਨੀ ਘੁੰਮਣ ਆਏ ਸੀ, ਹਾਲਾਂਕਿ ਫਸੇ ਹੋਏ ਨਜ਼ਰ ਆਏ ਨੇ। ਇਹ ਪੂਰਾ ਪਰਿਵਾਰ ਰਸ਼ੀਆ ਤੋਂ ਪੰਜਾਬ ਘੁੰਮਣ ਆਇਆ ਹੋਇਆ ਹੈ। ਹਾਲਾਂਕਿ ਪੁਲਿਸ ਨੇ ਸੈਲਾਨੀਆਂ ਨੂੰ, ਟੂਰਿਸਟ ਨੂੰ ਸਾਰਾਗੜੀ ਸਰਾਂ 'ਚ ਪਹੁੰਚਾਉਣ ਦਾ ਜੋ ਪ੍ਰਬੰਧ ਹੈ ਉਹ ਕਰ ਦਿੱਤਾ ਹੈ। ਤਮਾਮ ਤਸਵੀਰਾਂ ਕਿਸ ਤਰੀਕੇ ਨਾਲ ਵੱਡੇ ਪੱਧਰ ਤੇ ਜੋ ਸੈਲਾਨੀ ਨੇ, ਟੂਰਿਸਟ ਨੇ, ਅੰਮ੍ਰਿਤਸਰ ਉੱਥੇ ਪਹੁੰਚਦੇ ਨੇ। ਲੱਖਾਂ ਦੀ ਤਾਦਾਦ 'ਚ ਹਰਮੰਦਰ ਸਾਹਿਬ ਨਤਮਸਤਕ ਹੋਣ ਲਈ ਸੰਗਤ ਰੋਜ਼ਾਨਾ ਉੱਥੇ ਪਹੁੰਚਦੀ ਹੈ। ਇਸ ਸਭ ਦੇ ਚਲਦੇ ਅੱਜ ਪੰਜਾਬ ਬੰਦ ਦੀ ਕਾਲ ਕਿਸਾਨ ਜਥੇਬੰਦੀਆਂ ਦੇ ਵੱਲੋਂ ਦਿੱਤੀ ਗਈ।
ਤਾਂ ਇਹ ਰਸ਼ੀਆ ਤੋਂ ਕਿਸਾਨਾਂ ਦੇ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ। ਤਾਂ ਗੋਲਡਨ ਗੇਟ ਦੇ ਨੇੜੇ ਜਿੱਥੇ ਇੱਕ ਪਾਸੇ ਕਿਸਾਨ ਧਰਨੇ ਦੇ ਉੱਤੇ ਬੈਠੇ ਹੋਏ ਨੇ, ਤਾਂ ਕੁਝ ਵਿਦੇਸ਼ੀ ਨਾਗਰਿਕ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖੋ ਕਿ ਫਸੇ ਹੋਏ ਨਜ਼ਰ ਆ ਰਹੇ ਨੇ। ਇਹਨਾਂ ਨੇ ਦਰਬਾਰ ਸਾਹਿਬ ਦੇ ਨੇੜੇ ਸਾਰਾਗੜ੍ਹੀ ਸਰਾਂ ਦੇ ਵਿੱਚ ਪਹੁੰਚਣਾ ਹੈ, ਪਰ ਇਹਨਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਸੀ ਕਿ ਅੱਜ ਪੰਜਾਬ ਬੰਦ ਹੈ। ਤਾਂ ਇਹ ਰਸ਼ੀਆ ਤੋਂ ਸਾਰੇ ਜਿਹੜੇ ਪਰਿਵਾਰ ਨੇ ਉਹ ਪਹੁੰਚੇ ਨੇ। ਤਾਂ ਹੁਣ ਇੱਥੋਂ ਇੱਕ ਪੁਲਿਸ ਅਧਿਕਾਰੀ ਵੱਲੋਂ ਮਦਦ ਕੀਤੀ ਗਈ ਔਰ ਕੁਝ ਜਿਹੜੇ ਆਟੋ ਨੇ ਉਹਨਾਂ ਦੇ ਵਿੱਚ ਹੁਣ ਇਹਨਾਂ ਦਾ ਜਿਹੜਾ ਸਮਾਨ ਹੈ ਉਹ ਰੱਖਿਆ ਜਾ ਰਿਹਾ ਔਰ ਇੱਥੋਂ ਇਹ ਜਿਹੜੇ ਲੋਕ ਨੇ ਉਹ ਦਰਬਾਰ ਸਾਹਿਬ ਦੇ ਨੇੜੇ ਪਹੁੰਚਣਗੇ, ਜਿੱਥੇ ਕਿ ਸਰਾਂ ਦੇ ਵਿੱਚ ਇਹਨਾਂ ਦੇ ਕਮਰੇ ਬੁੱਕ ਨੇ। ਤਾਂ ਇਹ ਪਰਿਵਾਰ ਤੁਸੀਂ ਦੇਖੋ ਕਿ ਰਸ਼ੀਆ ਦੇ ਰਹਿਣ ਵਾਲੇ ਸਾਰੇ ਇਹ ਨਾਗਰਿਕ ਨੇ। ਤਾਂ ਹੁਣ ਇੱਥੋਂ ਇਹਨਾਂ ਵੱਲੋਂ ਜੋ ਹੈ ਆਟੋ ਦੀ ਮਦਦ ਦੇ ਨਾਲ ਸਾਰਾਗੜ੍ਹੀ ਸਰਾਂ ਦੇ ਵਿੱਚ ਇਹਨਾਂ ਨੇ ਜਾਣਾ ਹੈ। ਤਾਂ ਇੱਥੇ ਧਰਨਾ ਜੋ ਹੈ ਕਿਸਾਨਾਂ ਵੱਲੋਂ ਦਿੱਤਾ ਗਿਆ ਸੀ। ਤਾਂ ਇਹ ਸਾਰੇ ਜਿਹੜੇ ਲੋਕ ਨੇ ਜਿੱਦਾਂ ਹੀ ਅੰਮ੍ਰਿਤਸਰ ਦੇ ਵਿੱਚ ਐਂਟਰ ਕਰਨ ਲੱਗਦੇ ਨੇ ਤਾਂ ਅੱਗੇ ਰਸਤਾ ਬੰਦ ਸੀ, ਜਿਸ ਕਰਕੇ ਇਹ ਸਾਰੇ ਇੱਥੇ ਖੜੇ ਨਜ਼ਰ ਆ ਰਹੇ ਨੇ। ਗੱਲਬਾਤ ਕਰਦੇ ਹਾਂ। Ma'am, where are you from and what you have want to say about the Punjab Bandh call? Did you know about that?
We are from Russia. We are Sikh, and we want to go to Golden Temple. This is holy place for us, for our family, and we come for Happy New Year <laughs> in this holy place.
You didn't aware about the strike in Amritsar?
No, we don't know about farmer protest, but we see in Instagram, but it's 1 years, I think, or 2 years, we don't know what is now. <laughs>
Police officer who helped you to go to
Yes, because we see and how we go to Golden Bridge, and the police help us and call tuk-tuk for our family go. <laughs> Now yes, happy.
Now happy you are happy?
I am Amritsar, my family Amritsar.
ਜਿਹੜੇ ਪੁਲਿਸ ਇੰਸਪੈਕਟਰ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਕਿ ਉਹਨਾਂ ਦਾ ਕੀ ਕਹਿਣਾ, ਕਿਉਂਕਿ ਉਹਨਾਂ ਵੱਲੋਂ ਇਹਨਾਂ ਦੀ ਜਿਹੜੀ ਮਦਦ ਹੈ ਉਹ ਕੀਤੀ ਗਈ। ਭਾਈ ਸਾਹਿਬ, ਤੁਸੀਂ ਇਹਨਾਂ ਨੂੰ ਦੇਖਿਆ ਇੱਥੇ ਖੜੇ ਸੀ, ਮਦਦ ਵੀ ਕੀਤੀ ਔਰ ਤੁਹਾਡਾ thanks ਵੀ ਕਰ ਰਹੇ ਆ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਸਾਡਾ ਇੱਕ ਬੁਨਿਆਦੀ ਫਰਜ਼ ਬਣਦਾ ਹੈ ਕਿ ਜਿਹੜਾ ਵੀ ਅੰਮ੍ਰਿਤਸਰ ਸਾਹਿਬ ਆਉਂਦਾ ਹੈ, ਉਹਦੀ ਆਪਾਂ ਪ੍ਰੋਪਰ ਕੇਅਰ ਕਰੀਏ। ਅਸੀਂ ਇੱਥੇ ਬੰਦ ਦੇ ਸੰਬੰਧ ਵਿੱਚ ਸਾਡੀ ਡਿਊਟੀ ਸੀ ਤੇ ਅਸੀਂ ਦੇਖਿਆ ਕਿ ਇੱਥੇ ਫੋਰਨ ਤੋਂ ਆਏ ਫੋਰਨਰਸ ਜਿਹੜੇ ਨੇ ਉਹ ਵੇਟ ਕਰ ਰਹੇ ਨੇ ਵਹੀਕਲਸ ਦੀ, ਤੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿੱਥੇ ਜਾਣਾ? ਉਹ ਕਹਿੰਦੇ ਅਸੀਂ ਗੋਲਡਨ ਟੈਂਪਲ ਦਰਸ਼ਨਾਂ ਵਾਸਤੇ ਜਾਣਾ ਹੈ ਤੇ ਸਾਰਾਗੜ੍ਹੀ ਸਾਡੇ ਸਰਾਂ ਦੇ ਵਿੱਚ ਕਮਰੇ ਬੁੱਕ ਨੇ। ਸੋ ਅਸੀਂ ਉਹਨਾਂ ਨੂੰ ਆਟੋ ਜਿਹੜੇ ਨੇ ਉਹ ਆਪਣੇ ਕਰਵਾ ਦਿੱਤੇ ਅਵੇਲੇਬਲ ਤੇ ਉਹਨਾਂ ਨੂੰ ਡ੍ਰੌਪ ਕਰ ਦੇਣਗੇ।
ਰੇਲਵੇ ਦਾ ਚੱਕਾ ਜਾਮ ਹੋਣ ਦੇ ਕਾਰਨ ਮੁਸਾਫਰ ਵੀ ਪਰੇਸ਼ਾਨ ਹੋ ਰਹੇ ਨੇ। ਮੁਸਾਫਰਾਂ ਨੂੰ ਖੱਜਲ ਖੁਆਈ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬੰਦ ਦੇ ਕਾਰਨ ਪੰਜਾਬ ਤੋਂ ਲੰਘਣ ਵਾਲੀਆਂ ਕਈ ਟ੍ਰੇਨਾਂ ਰੱਦ ਕਰ ਦਿੱਤੀਆਂ ਗਈਆਂ ਨੇ ਤੇ ਪੰਜਾਬ ਬੰਦ ਦਾ ਇੱਕ ਵੱਡਾ ਇਫੈਕਟ, ਵੱਡਾ ਅਸਰ ਰੇਲ ਆਵਾਜਾਈ ਤੇ ਵੀ ਵੇਖਣ ਨੂੰ ਮਿਲ ਰਿਹਾ ਹੈ। ਇਸ ਸਭ ਦੇ ਚਲਦੇ 52 ਜੋ ਟ੍ਰੇਨਾਂ ਨੇ ਉਹ ਰੱਦ ਕੀਤੀਆਂ ਗਈਆਂ ਨੇ, 22 ਟ੍ਰੇਨਾਂ ਦੇ ਰੂਟ ਡਾਇਵਰਟ ਕੀਤੇ ਗਏ ਨੇ। ਜੋ ਸ਼ੰਭੂ ਰੇਲਵੇ ਫਾਟਕ ਹੈ ਉਹ ਵੀ ਕਿਸਾਨਾਂ ਦੇ ਵੱਲੋਂ ਬੰਦ ਕਰ ਦਿੱਤਾ ਗਿਆ। ਜਿਸ ਸਭ ਦੇ ਚਲਦੇ ਜੇ ਅਸੀਂ ਗੱਲ ਕਰੀਏ ਤੇ ਜੋ PRTC Punjab roadways ਦੇ ਵੱਲੋਂ ਚੱਕਾ ਜਾਮ ਦਾ ਐਲਾਨ ਕੀਤਾ ਗਿਆ, ਸਵੇਰੇ 10 ਵਜੇ ਤੋਂ ਲੈ ਕੇ ਦੁਪਹਿਰੇ 2 ਵਜੇ ਤੱਕ ਬੱਸਾਂ ਨਹੀਂ ਚੱਲਣਗੀਆਂ। ਸਭ ਦੇ ਚਲਦੇ ਜੋ ਮੁਸਾਫਰ ਨੇ ਉਹਨਾਂ ਨੂੰ ਖੱਜਲ ਖੁਆਈ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਮੈਂ ਇਸ ਲਈ ਮੌਜੂਦ ਹੈਗਾ ਲੁਧਿਆਣਾ ਸ਼ਹਿਰ ਦੇ ਬੱਸ ਅੱਡੇ ਦੇ ਉੱਤੇ, ਜਿੱਥੇ ਤਸਵੀਰਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਕਿ ਤੁਸੀਂ ਦੇਖ ਸਕਦੇ ਹੋ ਅਮੂਮਨ ਬੱਸ ਅੱਡੇ ਉੱਤੇ ਅੱਜ ਸਵੇਰ ਤੋਂ ਹੀ ਜਿਹੜਾ ਰਸ਼ ਹੈ ਉਹ ਘੱਟ ਦਿਖਾਈ ਦੇ ਰਿਹਾ ਵਾ। ਔਰ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਯਾਤਰੀ ਜਿਹੜੇ ਆਏ ਹੋਏ ਨੇ ਉਹਨਾਂ ਚੋਂ ਵੀ ਕਈ ਯਾਤਰੀਆਂ ਨੂੰ ਸ਼ਾਇਦ ਇਸ ਚੀਜ਼ ਦਾ ਨਹੀਂ ਪਤਾ ਸੀਗਾ ਕਿ ਅੱਜ ਬੰਦ ਹੈ, ਤੇ ਇਸ ਕਰਕੇ ਸ਼ਾਇਦ ਯਾਤਰੀ ਇੱਥੇ ਆਪਣੀ ਬੱਸ ਦਾ ਇੰਤਜ਼ਾਰ ਕਰ ਰਹੇ ਨੇ। ਸਾਡੇ ਨਾਲ ਇਸ ਲਈ ਕੰਡਕਟਰ ਜਿਹੜੇ ਹੈਗੇ ਬੱਸ ਅੱਡਾ ਜਿਹੜੇ ਇੱਥੇ ਬੱਸਾਂ ਚਲਾਉਂਦੇ ਨੇ ਡਰਾਈਵਰ, ਉਹਨਾਂ ਨਾਲ ਅਸੀਂ ਗੱਲ ਕਰ ਲੈਂਦੇ ਹਾਂ। ਸਰ, ਬੱਸਾਂ ਟੋਟਲੀ ਬੰਦ ਨੇ?
ਦੇਖੋ ਜੀ, ਪੰਜਾਬ ਅਸੀਂ ਤਾਂ ਅੱਡਾ ਇੰਚਾਰਜ ਹਾਂ ਜੀ ਇੱਥੇ, ਅਤੇ ਕੋਈ ਵੀ ਸਾਡੀ ਟਰਾਂਸਪੋਰਟ ਦੀ ਗੱਡੀ ਨਹੀਂ ਚੱਲ ਰਹੀ, ਚਾਹੇ ਕੋਈ ਪ੍ਰਾਈਵੇਟ ਹੈ, ਚਾਹੇ ਕੋਈ PRTC, ਚਾਹੇ ਪਨਬੱਸ ਹੈ ਜੀ।
ਅੱਛਾ ਜੀ,
ਆਹ ਜਿਹੜੀ ਸਵਾਰੀ ਆਈ ਹੈ ਸਿਰਫ ਦੂਸਰੀ ਸਟੇਟ ਦੀ ਸਵਾਰੀ ਹੈ, ਕਿਉਂਕਿ ਇਹਨਾਂ ਨੂੰ ਪਤਾ ਨਹੀਂ ਸੀ ਕਿ ਅੱਜ ਬੰਦ ਹੈ। ਅਤੇ ਸਾਡੀ ਜਿੰਨੀ ਵੀ ਪ੍ਰਾਈਵੇਟ ਟਰਾਂਸਪੋਰਟ ਹੈ, ਜਿੰਨਾ ਸਟਾਫ ਹੈ, ਜਿੰਨਾ ਵੀ ਸਾਡਾ ਕੋਈ ਰੋਡਵੇਜ ਵਾਲੇ ਹੈ, ਅਸੀਂ ਸਾਰੇ ਸਮਰਥਨ 'ਚ ਆ ਜੀ ਉਹਨਾਂ ਦੇ।
ਠੀਕ ਹੈ।
ਹਾਂ
ਤੁਹਾਨੂੰ ਲੱਗਦਾ ਵਾ ਕਿ ਸਰ ਇਹਦੇ ਨਾਲ ਇੱਕ ਪ੍ਰੋਟੈਸਟ ਕਰਨਾ ਮੌਲਿਕ ਅਧਿਕਾਰ ਹੈਗਾ ਵਾ, ਪਰ ਦੂਜੇ ਪਾਸੇ ਲੋਕ ਪਰੇਸ਼ਾਨ ਹੁੰਦੇ ਨੇ?
ਦੇਖੋ ਜੀ, ਲੋਕ ਜਿਹੜੇ ਹੈਗੇ ਪਰੇਸ਼ਾਨ ਤਾਂ ਜ਼ਰੂਰ ਹੈ, ਮਗਰ ਅੱਜ ਦੀ ਪਰੇਸ਼ਾਨੀ ਸਦਾ ਲਈ ਸਾਨੂੰ ਸਹਾਈ ਸਿੱਧ ਹੋਊਗੀ, ਕਿਉਂਕਿ ਜਿਹੜੇ MSP ਨਹੀਂ ਦੇ ਰਹੇ, ਡੱਲੇਵਾਲ ਅੱਜ 33ਵੇਂ ਦਿਨ ਦੇ ਵਿੱਚ ਹੈ ਜੀ, ਉਹ ਭੁੱਖ ਹੜਤਾਲ 'ਤੇ, ਕੈਂਸਰ ਦੇ ਮਰੀਜ਼ ਹੈ। ਅੱਜ ਅਸੀਂ ਉਹਨਾਂ ਦਾ ਸਾਥ ਨਹੀਂ ਦੇਵਾਂਗੇ, ਕਿਸਾਨਾਂ ਦਾ ਨਹੀਂ ਦੇਵਾਂਗੇ, ਸਾਡਾ ਜਿਹੜਾ ਮਜ਼ਦੂਰ ਵਰਗ ਹੈ ਜਾਂ ਕੋਈ ਪ੍ਰਾਈਵੇਟ ਹੈ ਜਾਂ ਕੋਈ ਵੀ ਹੈਗਾ, ਦੁਕਾਨਦਾਰ ਵੀ ਹੈ, ਹਰ ਬੰਦਾ ਮਰੂਗਾ ਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਸਾਫ਼ ਤੌਰ ਦੇ ਉੱਤੇ ਜਿਹੜੇ ਕਿ ਬੱਸ ਕੰਡਕਟਰ ਹੈਗੇ ਨੇ ਜਾਂ ਡਰਾਈਵਰ ਹੈਗੇ ਨੇ ਉਹ ਇਸ ਚੀਜ਼ ਦਾ ਸਮਰਥਨ ਦੇ ਰਹੇ ਨੇ, ਪਰ ਜਿਹੜੇ ਲੋਕ ਇੱਥੇ ਬੈਠੇ ਹੋਏ ਨੇ ਉਹਨਾਂ ਨਾਲ ਅਸੀਂ ਗੱਲ ਕਰ ਲੈਂਦੇ ਹਾਂ, ਉਹਨਾਂ ਨੂੰ ਪੁੱਛ ਲੈਂਦੇ ਹਾਂ ਕਿ ਉਹ ਕਿਸ ਤਰੀਕੇ ਨਾਲ ਪਰੇਸ਼ਾਨ ਹੋ ਰਹੇ ਨੇ। ਇੱਕ ਯਾਤਰੀ ਇੱਥੇ ਬੈਠੇ ਨੇ। ਭਾਈ ਸਾਹਿਬ, ਕਿੱਥੋਂ ਆਏ ਹੋ ਔਰ ਕਿੱਥੇ ਜਾਣਾ ਸੀਗਾ?
ਅਸੀਂ ਭਾਅ ਜੀ ਦਿੱਲੀ ਤੋਂ ਆ ਰਹੇ ਹਾਂ, ਜਲੰਧਰ ਜਾਣਾ ਸੀਗਾ।
ਠੀਕ ਹੈ, ਤੇ ਕੋਈ ਦਿੱਕਤ ਆ ਰਹੀ ਹੈ ਕਿਸੇ ਤਰੀਕੇ ਦੀ? ਤੁਸੀਂ ਹੁਣ ਪਹੁੰਚ ਪਾ ਰਹੇ ਹੋ, ਨਹੀਂ ਪਹੁੰਚ ਪਾ ਰਹੇ? ਕਿੰਨੇ ਵਜੇ ਤੱਕ ਤੁਸੀਂ ਉੱਥੇ ਪਹੁੰਚਣਾ ਸੀ ਜਲੰਧਰ?
ਅਸੀਂ ਤਾਂ ਭਾਅ ਜੀ 8, 8:30, 9 ਵਜੇ ਤੱਕ ਦਾ ਸੋਚਿਆ ਸੀਗਾ ਪਹੁੰਚ ਜਾਵਾਂਗੇ, ਪਰ ਬੱਸ ਵਾਲਿਆਂ ਨੇ ਇੱਥੇ ਲੁਧਿਆਣੇ ਲਾਹ ਦਿੱਤਾ।
ਅੱਛਾ,
ਇਸ ਤੋਂ ਅੱਗੇ ਹੁਣ ਦੇਖੋ,
ਹੁਣ ਨਹੀਂ ਪਹੁੰਚ ਪਾਉਂਗੇ?
ਹੁਣ ਦੇਖਦੇ ਹਾਂ ਕੋਈ ਬਾਹਰ ਜਾ ਕੇ ਕੋਈ ਸਾਧਨ ਮਿਲਦਾ ਵਾ ਤਾਂ ਉਸ ਹਿਸਾਬ ਨਾਲ ਫਿਰ ਨਿਕਲਾਂਗੇ।
ਠੀਕ ਹੈ,
ਫਿਲਹਾਲ ਤਾਂ ਮੁਸ਼ਕਿਲ ਹੀ ਲੱਗ ਰਿਹਾ ਵਾ।
ਕੋਈ ਜ਼ਰੂਰੀ ਕੰਮ ਸੀਗਾ?
ਹਾਂਜੀ ਹਾਂਜੀ।
ਕੀ ਜ਼ਰੂਰੀ ਕੰਮ ਸੀਗਾ ਕੋਈ?
ਘਰ ਆਪਣੇ ਪਹੁੰਚਣਾ ਸੀਗਾ, ਦਿੱਲੀ ਤੋਂ ਤੁਰੇ ਹੋਏ ਹਾਂ ਅਤੇ ਘਰ ਜਾਣਾ ਵੀ ਜ਼ਰੂਰੀ ਹੈ, ਘਰ ਦੇ ਵੀ ਫਿਕਰ ਕਰਦੇ ਪਏ ਆ।
ਬਿਲਕੁਲ, ਘਰ ਦੇ ਫਿਕਰ ਕਰ ਰਹੇ ਨੇ ਔਰ ਇਹ ਚੀਜ਼ ਇਹਨਾਂ ਦਾ ਕਹਿਣਾ ਹੈ। ਮੇਰੇ ਨਾਲ ਹੋਰ ਇੱਕ ਯਾਤਰੀ ਹੈਗੇ ਨੇ, ਉਹਨਾਂ ਨਾਲ ਵੀ ਅਸੀਂ ਗੱਲ ਕਰ ਲੈਂਦੇ ਹਾਂ। ਭਾਈ ਸਾਹਿਬ, ਭਾਜੀ ਕਿੱਥੋਂ ਆਏ ਹੋ, ਕਿੱਥੇ ਜਾਣਾ ਸੀਗਾ?
ਮੈਂ ਭਾਜੀ ਹੁਣਾਂ ਦੇ ਨਾਲ ਹੀ ਹਾਂ ਜੀ ਅਸੀਂ।
ਹਾਂ, ਕਿੱਥੋਂ ਆਏ ਹੋ?
ਅਸੀਂ ਦਿੱਲੀ ਤੋਂ ਹੀ ਆਏ ਹਾਂ ਜੀ।
ਅੱਛਾ, ਤੇ ਕੀ ਦਿੱਕਤ ਹੈਗੀ ਆ?
ਹਾਂਜੀ ਹਾਂਜੀ। ਦਿੱਕਤ ਤਾਂ ਸਰ ਕੋਈ ਨਹੀਂ, ਵੈਸੇ ਹੁਣ ਅਸੀਂ ਜਲੰਧਰ ਜਾਣਾ ਜੀ, ਮੇਰਾ ਫਰੈਂਡ ਵੀ ਨਾਲ ਹੀ ਹੈ ਜੀ।
ਅੱਛਾ,
ਹਾਂਜੀ ਹਾਂਜੀ।
ਚਲੋ, ਤੁਸੀਂ ਦੇਖ ਸਕਦੇ ਹੋ ਸਾਫ਼ ਤੌਰ ਉੱਤੇ ਕਿ ਲੋਕ ਇੱਥੇ ਪਰੇਸ਼ਾਨ ਹੈਗੇ ਨੇ। ਹੋਰ ਲੋਕ, ਹੋਰ ਯਾਤਰੀ ਹੈਗੇ ਆ, ਉਹਨਾਂ ਨਾਲ ਵੀ ਅਸੀਂ ਗੱਲ ਕਰ ਲੈਂਦੇ ਆ, ਉਹਨਾਂ ਨੂੰ ਪੁੱਛ ਲੈਂਦੇ ਆ ਕਿ ਕਿੱਥੇ ਜਾਣਾ ਸੀ। भाई साहब, आप कहाँ से आए हैं, कहाँ जाना था आपको?
हम कश्मीर से आए हैं, हमें खन्ना जाना है।
अच्छा, कोई दिक्कत आ रही है?
सर, अभी तक बस नहीं आई और क्या सर, बस की वजह से थोड़ी दिक्कत आ रही है, गाड़ी की वजह से।
ਬਿਲਕੁਲ, ਲੋਕ ਪਰੇਸ਼ਾਨ ਹੋ ਰਹੇ ਨੇ। ਲੋਕਾਂ ਨੂੰ, ਉਹ ਲੋਕ ਪਰੇਸ਼ਾਨ ਹੋ ਰਹੇ ਨੇ ਜਿਹੜੇ ਕਿ ਦੂਜੀਆਂ ਸਟੇਟਾਂ ਤੋਂ ਇਸ ਸਟੇਟ ਤੱਕ ਆਏ ਨੇ ਔਰ ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀਗਾ ਕਿ ਅੱਜ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਜਿਹੜਾ ਵਾ ਉਹ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਬੰਦ ਦਾ ਐਲਾਨ ਕੀਤਾ ਗਿਆ ਵਾ ਔਰ ਉਸ ਚੀਜ਼ ਦਾ ਹੀ ਖਮਿਆਜ਼ਾ ਉਹਨਾਂ ਲੋਕਾਂ ਨੂੰ ਭੁਗਤਣਾ ਪੈ ਰਿਹਾ ਵਾ। ਪਰ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜੇ ਹੋਰ ਜਥੇਬੰਦੀਆਂ ਹੈਗੇ ਨੇ, ਉਹਨਾਂ ਨੇ ਸਾਰੇ ਜਥੇਬੰਦੀਆਂ ਵੱਲੋਂ ਹੁਣ ਕਿਸਾਨਾਂ ਨੂੰ ਸਮਰਥਨ ਮਿਲ ਪਾ ਰਿਹਾ ਹੈ ਜਿੱਥੇ।
ਰੇਲਵੇ ਦਾ ਚੱਕਾ ਜਾਮ ਹੋਣ ਦੇ ਕਾਰਨ ਮੁਸਾਫਰ ਵੀ ਕਾਫੀ ਖੱਜਲ ਖੁਆਰ ਪਰੇਸ਼ਾਨ ਹੋ ਰਹੇ ਨੇ। ਬੰਦ ਦੇ ਕਾਰਨ ਪੰਜਾਬ ਚੋਂ ਲੰਘਣ ਵਾਲੀਆਂ ਕਈ ਟ੍ਰੇਨਾਂ ਰੱਦ ਕਰ ਦਿੱਤੀਆਂ ਗਈਆਂ ਨੇ ਤੇ ਕਈ ਟ੍ਰੇਨਾਂ ਦੇ ਜੋ ਰੂਟ ਨੇ ਉਹ ਵੀ ਡਾਇਵਰਟ ਕੀਤੇ ਗਏ।
ਜਿਹੜੇ ਨੇ ਟਰੈਵਲਿੰਗ ਵੀ ਕਰ ਰਹੇ ਨੇ ਔਰ ਕਿਸਾਨਾਂ ਵੱਲੋਂ ਅੱਜ ਬੇਸ਼ੱਕ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ ਔਰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 4 ਵਜੇ ਤੱਕ ਜਿਹੜਾ ਉਹਨਾਂ ਦੇ ਵੱਲੋਂ ਪੰਜਾਬ ਭਰ ਨੂੰ ਬੰਦ ਕਰਨ ਦਾ ਐਲਾਨ ਕੀਤਾ ਸੀ, ਜਿਸ ਦੇ ਚੱਲਦਿਆਂ ਸੜਕੀ ਆਵਾਜਾਈ ਅਤੇ ਜਿਹੜਾ ਰੇਲ ਮਾਰਗ ਆ ਉਸ ਨੂੰ ਬੰਦ ਕੀਤਾ ਗਿਆ। ਹਾਲਾਂਕਿ ਟ੍ਰੇਨਾਂ ਸਵੇਰੇ 6 ਵਜੇ ਤੋਂ ਹੀ ਜਿਹੜੀਆਂ ਬੰਦ ਕੀਤੀਆਂ ਗਈਆਂ ਨੇ ਔਰ ਤਕਰੀਬਨ ਦੀ ਤਕਰੀਬਨ ਗੱਲ ਕਰੀਏ ਤਾਂ ਰੇਲਵੇ ਸਟੇਸ਼ਨ ਦੇ ਉੱਤੇ ਜਿਹੜੀਆਂ ਟ੍ਰੇਨਾਂ ਨੇ ਉਹ ਖੜੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਔਰ ਜਿਹੜੀਆਂ ਟ੍ਰੇਨਾਂ ਕਿਤੇ ਅੱਧ ਵਿਚਾਲੇ ਨੇ ਉਹਨਾਂ ਨੂੰ ਉੱਥੇ ਹੀ ਰੋਕ ਦਿੱਤਾ ਗਿਆ। ਇਸੇ ਦੇ ਚੱਲਦਿਆਂ ਜਿਹੜੇ ਯਾਤਰੀ ਹੈਗੇ ਨੇ ਉਹ ਕਿਤੇ ਨਾ ਕਿਤੇ ਪਰੇਸ਼ਾਨ ਹੋ ਰਹੇ ਨੇ। ਤਾਂ ਸਭ ਤੋਂ ਪਹਿਲਾਂ ਤਸਵੀਰਾਂ ਦਿਖਾਵਾਂਗੇ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੀਆਂ, ਜਿੱਥੇ ਯਾਤਰੀ ਸਵੇਰ ਦੇ ਸਮੇਂ ਬੇਹੱਦ ਪਰੇਸ਼ਾਨ ਨੇ। ਤਾਂ ਕੁਝ ਲੋਕ ਜਿਹੜੇ ਨੇ ਟਰੈਵਲਿੰਗ ਵੀ ਕਰ ਰਹੇ ਨੇ ਔਰ ਜਿਸ ਤਰੀਕੇ ਦੇ ਨਾਲ ਕਿਹਾ ਜਾ ਸਕਦਾ ਕਿ ਲੋਕ ਆਵਾਜਾਈ ਤਾਂ ਜ਼ਰੂਰ ਕਰ ਰਹੇ ਨੇ ਪਰ ਲੋਕ ਪਰੇਸ਼ਾਨ ਵੀ ਨੇ। ਤਾਂ ਇਹ ਕਿਹਾ ਜਾ ਸਕਦਾ ਕਿ ਤਸਵੀਰਾਂ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੀਆਂ ਨੇ, ਜਿੱਥੇ ਯਾਤਰੀ ਜਿਹੜੇ ਨੇ ਉਹ ਟ੍ਰੇਨ ਦਾ ਇੰਤਜ਼ਾਰ ਕਰ ਰਹੇ ਨੇ। ਲੋਕਾਂ ਨਾਲ ਵੀ ਪਹਿਲਾਂ ਗੱਲਬਾਤ ਕਰਾਂਗੇ। ਸਰ, ਕਿਹੜੀ ਜਗ੍ਹਾ ਜਾਣਾ ਸੀਗਾ, ਕਿੰਨੇ ਵਜੇ ਦਾ ਸਮਾਂ, ਤੁਸੀਂ ਇੱਥੇ ਕਦੋਂ ਦੇ ਖੜੇ ਹੋਏ ਹੋ?
हाँ, जम्मू तवी जाना था और सुबह में 5 बजे अचानक बताया कि कैंसिल है ट्रेन। उसके आगे जो है बता रहा 5 बजे के बाद बात करना है, बीच में कोई ट्रेन नहीं है।
आप कहाँ से आए हो? मतलब कितनी देर से?
हम लोग पटना से आ रहे हैं।
पटना से।
हाँ, 5 बजे बैठे हुए हैं और उतार दिया।
तो ट्रेन ने यहाँ उतार दिया आपको?
अचानक बताया कि कैंसिल है, उतार जाइए। आगे का कुछ पता नहीं चला ना।
पहले कोई जानकारी थी?
रात में बोल रहा है कि डाला है नेट में, हम लोग को कोई पता नहीं था। 1 बजे रात में अचानक जो है यहाँ आने के बाद पता चला।
तो अभी क्या बोल रहे हैं, कितने बजे ट्रेन चले?
अभी बोल रहे हैं 5 बजे के बाद बात कीजिए, इसके बीच में कोई ट्रेन नहीं चलेगी।
ਮਾਤਾ ਜੀ, ਕਿਹੜੀ ਜਗ੍ਹਾ ਜਾਣਾ ਸੀ?
मुझे फिरोजपुर जाना है बेटे के पास।
हाँ, तो अभी ये ट्रेन आगे को जा नहीं रही है, अभी कोई साधन भी नहीं है, बहुत परेशान है यहाँ।
ਕਿੱਥੋਂ ਆਏ, ਕਿੱਥੋਂ ਤੁਸੀਂ?
हम लोग उत्तराखंड से।
उत्तराखंड से।
हाँ।
कोई जानकारी थी आपको?
नहीं, हमें जानकारी थी नहीं, तो हमें बताया अभी सुबह सुबह इन्होंने अचानक ही बोल दिए, सभी लोग उतरने लगे तो पता चला हमको, ऐसे तो कोई पता ही नहीं चला हमें।
ਤਾਂ ਹੁਣ ਟ੍ਰੇਨ ਨੂੰ ਰੋਕ ਦਿੱਤਾ ਗਿਆ ਇੱਥੇ?
और ट्रेन तो यहीं रुकी हुई है, तो ये तो इन्होंने कुछ हमें बताना चाहिए ना पहले, तो ये सुबह सुबह सभी उतर।
ਸੜਕੀ ਆਵਾਜਾਈ ਵੀ ਬੰਦ ਹੈ, ਜਾਣਕਾਰੀ ਹੈ? ਸੜਕੀ ਆਵਾਜਾਈ ਬੰਦ ਹੈ?
नहीं, हमें नहीं पता है ना।
ਲੋਕ ਪਰੇਸ਼ਾਨ ਨੇ। ਤਾਂ ਇਹ ਤਸਵੀਰਾਂ ਨੇ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੀਆਂ। ਤਾਂ ਇਹ ਵੀ ਕਿਹਾ ਜਾ ਸਕਦਾ ਹੈ ਕਿ ਜਿੱਥੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਤਾਂ ਉੱਥੇ ਹੀ ਖਾਸ ਕਰ ਜਿਹੜੇ ਰੇਲਵੇ ਪ੍ਰਸ਼ਾਸਨ ਦੇ ਅਧਿਕਾਰੀ, ਉਹਨਾਂ ਦਾ ਕਿਸ ਤਰੀਕੇ ਦਾ ਸਹਿਯੋਗ ਆ, ਕਿਸ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਗੱਲਬਾਤ ਹੋ ਰਹੀ ਹੈ? ਟ੍ਰੇਨਾਂ ਰੱਦ ਨੇ, ਲੋਕ ਪਰੇਸ਼ਾਨ ਨੇ।
ਲੋਕ ਅੱਜ ਪਹਿਲਾਂ ਵੀ ਅਨਾਉਂਸ ਵੀ ਕੀਤਾ ਗਿਆ ਵੀ ਗੱਡੀਆਂ ਇੱਥੇ ਰੁਕਣਗੀਆਂ ਕਾਫੀ, ਜੋ ਜਿਵੇਂ ਧੰਨਵਾਦ ਗੱਡੀ ਹੈ ਇਹ ਇੱਥੇ ਰੋਕੀ ਗਈ, ਠੀਕ ਹੈ, ਜੰਮੂ ਨੂੰ ਜਾਣ ਵਾਲੀਆਂ ਟ੍ਰੇਨਾਂ ਰੋਕੀਆਂ ਗਈਆਂ। ਬੰਦ ਦਾ ਸੱਦਾ ਤਾਂ ਕਈ ਦਿਨ ਪਹਿਲਾਂ ਦੀਆਂ ਕਾਲ ਆਈ ਹੋਈ ਹੈ, ਇਸ ਕਰਕੇ ਮੁਸਾਫਰਾਂ ਨੂੰ ਵੀ ਪਤਾ ਹੈ। ਕੁਝ ਮੁਸਾਫਰਾਂ ਨੂੰ ਜਿਨ੍ਹਾਂ ਨੂੰ ਨਹੀਂ ਪਤਾ ਉਹ ਇੱਥੇ ਰੁਕੇ ਹੋਏ ਨੇ, ਉਹਨਾਂ ਦੀ ਜਾਨ ਮਾਲ ਦੀ ਪੂਰੀ ਰਖਵਾਲੀ।
ਤਾਂ ਹੁਣ ਸਰ ਇਹ ਵੀ ਕਿਤੇ ਨਾ ਕਿਤੇ ਲੋਕ ਪਰੇਸ਼ਾਨ ਨੇ, ਕਿਹਾ ਜਾ ਰਿਹਾ ਕਿ ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ ਨਹੀਂ ਹੈਗਾ।
ਦੇਖੋ, ਇਹ ਤਾਂ ਹੁਣ ਪ੍ਰਸ਼ਾਸਨ ਨੇ ਇਹਦੇ ਵਿੱਚ ਕੀ ਕਰ ਸਕਦਾ, ਜੋ ਪਹਿਲਾਂ ਇਹਨਾਂ ਨੇ ਬੰਦ ਦੀ ਕਾਲ ਦਿੱਤੀ ਹੈ, ਮੁਸਾਫਰਾਂ ਨੂੰ ਵੀ ਥੋੜਾ ਚੱਲਣ ਤੋਂ ਪਹਿਲਾਂ ਸੋਚਣਾ ਚਾਹੀਦਾ।
ਹਾਈਵੇ ਜਾਮ ਹੋਣ ਕਾਰਨ ਪਠਾਨਕੋਟ ਸਵੇਰ ਤੋਂ ਹੀ ਬੱਸਾਂ ਨਹੀਂ ਚੱਲ ਰਹੀਆਂ, ਜਿਸ ਸਭ ਦੇ ਚਲਦੇ ਜੋ ਪੈਸੇਂਜਰਸ ਨੇ, ਲੋਕ ਨੇ, ਉਹਨਾਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਕਿਸਾਨਾਂ ਦੀ ਬੰਦ ਦੀ ਕਾਲ ਦਾ ਅਸਰ ਸਾਰੇ ਪਾਸੇ ਵੇਖਣ ਨੂੰ ਮਿਲ ਰਿਹਾ। ਜਿੱਥੇ ਪਠਾਨਕੋਟ ਅੰਮ੍ਰਿਤਸਰ ਕੌਮੀ ਰਾਹ ਤੇ ਲਟਪਾਲਮਾ ਟੋਲ ਪਲਾਜ਼ਾ ਕਿਸਾਨਾਂ ਵੱਲੋਂ ਡੱਕਿਆ ਗਿਆ, ਉੱਥੇ ਹੀ ਬੱਸ ਸੇਵਾ ਵੀ ਜਿਹੜੀ ਉਹ ਬੰਦ ਦੇਖੀ ਜਾ ਰਹੀ ਹੈ। ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਵੇਲੇ ਆਪਾਂ ਪਠਾਨਕੋਟ ਬੱਸ ਸਟੈਂਡ ਵਿਖੇ ਖੜੇ ਹਾਂ, ਜਿੱਥੇ ਕਿ ਪੂਰਨ ਤੌਰ ਤੇ ਬੱਸਾਂ ਦੀ ਜਿਹੜੀ ਆਵਾਜਾਈ ਹੈ ਉਹ ਬੰਦ ਕੀਤੀ ਗਈ ਹੈ ਅਤੇ ਸ਼ਾਮੀ 4 ਵਜੇ ਤੱਕ ਕਿਹਾ ਜਾ ਰਿਹਾ ਕਿ ਇਹ ਬੱਸ ਸੇਵਾ ਇਸੇ ਤਰ੍ਹਾਂ ਬੰਦ ਰਹੇਗੀ, ਕਿਉਂਕਿ ਕਿਸਾਨਾਂ ਦੀ ਬੰਦ ਦੇ ਕਾਲ ਦੇ ਚੱਲਦੇ ਜਿਹੜਾ ਆ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ, ਰਸਤੇ ਵਿੱਚ ਜਾਮ ਦਾ ਸਾਹਮਣਾ ਨਾ ਕਰਨਾ ਪਵੇ, ਇਸ ਲਈ ਜਿਹੜਾ ਸਰਕਾਰੀ ਜਾਂ ਗੈਰ ਸਰਕਾਰੀ ਅਦਾਰੇ ਨੇ ਉਹਨਾਂ ਨੇ ਆਪਣੀਆਂ ਬੱਸਾਂ ਜਿਹੜੀਆਂ ਉਹ ਬੰਦ ਕੀਤੀਆਂ ਨੇ। ਸੁਖਜਿੰਦਰ ਕੁਮਾਰ, news18 punjab, Pathankot.
ਉਹਦੇ ਚੱਕਰ ਦੇ ਵਿੱਚ ਅੱਜ ਜੋ ਸਾਰੀ ਪ੍ਰਾਈਵੇਟ ਟਰਾਂਸਪੋਰਟ ਤੇ ਸਰਕਾਰੀ ਟਰਾਂਸਪੋਰਟ ਆ, ਉਹਨੇ ਬੰਦ ਰੱਖੀਆਂ, ਕਿਉਂਕਿ ਰਸਤਾ ਤਕਰੀਬਨ ਸਾਰੇ ਪਾਸਿਆਂ ਤੋਂ ਬੰਦ ਆ। ਇੱਥੋਂ ਭੰਗਾਲੇ ਵੀ ਬੰਦ ਆ ਤੇ ਰਸਪਾਲਵਾਂ ਟੋਲ, ਮਾਧੋਪੁਰ, ਤੇ ਇਸ ਕਰਕੇ ਕੋਈ ਵੀ ਬੱਸ ਜੇਕਰ ਜਾਏਗੀ ਤੇ ਰਸਤੇ 'ਚ ਫਸਣ ਦੇ ਆਸਾਰ ਜ਼ਿਆਦਾ, ਤੇ ਇਸ ਕਰਕੇ ਸਰਵਿਸ ਜਿਹੜੀ ਇੱਥੋਂ ਹੀ ਤਕਰੀਬਨ ਬੰਦ ਆ।
ਤੇ PRTC ਵੱਲੋਂ ਜਿਹੜਾ ਸਮਰਥਨ ਦਿੱਤਾ ਗਿਆ ਪੂਰਾ ਕਿਸਾਨਾਂ ਨੂੰ?
ਹਾਂਜੀ, 10 ਵਜੇ ਤੋਂ ਲੈ ਕੇ ਤੇ 2 ਵਜੇ ਤੱਕ ਸਾਡੀ ਯੂਨੀਅਨ ਵੱਲੋਂ ਉਹਨਾਂ ਨੂੰ ਸਮਰਥਨ ਦੇਣ ਦੀ ਵੀ ਕਾਲ ਆ, ਤੇ ਅਸੀਂ 10 ਵਜੇ ਆ, ਸਾਰੇ ਵਰਕਰ ਸਾਡੇ ਇੱਥੇ ਮੌਜੂਦ ਆ। ਅਸੀਂ 10 ਵਜੇ ਰਸਪਾਲਵਾਂ ਟੋਲ ਤੇ ਜਾ ਕੇ ਉਹਨਾਂ ਦਾ ਸਮਰਥਨ ਵੀ ਕਰਾਂਗੇ।
ਪਠਾਨਕੋਟ ਦਾ ਰਹਿਣ ਵਾਲਾ ਹਾਂ। ਮੈਂ ਬੱਸ ਸਟੈਂਡ 'ਤੇ ਆਇਆ ਸੀ, ਮੈਂ ਬੈਂਕ EMPLOYEE ਹਾਂ ਅਤੇ ਮੈਂ ਜਾਣ 'ਚ ਦਿੱਕਤ ਹੋਣ ਡਈ ਹੈ। ਰੇਲਵੇ ਸਟੇਸ਼ਨ ਵੀ ਮੈਂ ਗਿਆ ਸੀ, ਰੇਲਵੇ ਉੱਥੇ ਬੰਦ ਪਈਆਂ ਸਾਰੀਆਂ ਅਤੇ ਬੱਸਾਂ ਵੀ ਬੰਦ ਪਈਆਂ ਅਤੇ ਸਾਨੂੰ ਜਾਣ 'ਚ ਦਿੱਕਤ ਹੋਣ ਡਈ ਹੈ। ਕਿਸਾਨਾਂ ਨੇ ਧਰਨਾ ਲਾਇਆ ਅੱਜ, ਸਾਰਾ ਪੰਜਾਬ ਬੰਦ ਹੈ।
ਅੱਗੇ ਵਧਾਂਗੇ, ਗੱਲ ਕਰਾਂਗੇ ਮਾਨਸਾ ਦੀ। ਮਾਨਸਾ 'ਚ ਵੀ ਬੰਦ ਦਾ ਪੂਰਾ ਅਸਰ ਵੇਖਣ ਨੂੰ ਮਿਲ ਰਿਹਾ ਹੈ। ਇੱਥੇ ਮਾਰਕੀਟ ਪੂਰੀ ਤਰੀਕੇ ਨਾਲ ਬੰਦ ਹੈ ਅਤੇ ਕਿਸਾਨ ਰੇਲਵੇ ਟਰੈਕ ਤੇ ਧਰਨਾ ਵੀ ਲਗਾਇਆ ਹੋਇਆ ਹੈ।
ਉਹ ਜਿਹੜੀਆਂ 12-13 ਮੰਗਾਂ ਨੇ ਸਾਡੀਆਂ, ਉਹਦੇ ਸੰਬੰਧ 'ਚ ਹੀ ਅੱਜ ਡੱਲੇਵਾਲ 34 ਦਿਨ ਹੋ ਗਏ ਅੱਜ ਲਗਾਤਾਰ ਮਰਨ ਵਰਤ ਤੇ ਬੈਠੇ ਨੂੰ। ਉਹਨਾਂ ਦਾ ਭਾਰ ਤਕਰੀਬਨ 20 ਕਿਲੋ ਦੇ ਘਟ ਚੁੱਕਿਆ ਤੇ ਉਹਨਾਂ ਦੇ ਅੰਦਰੂਨੀ ਅੰਗ ਆ ਜਿਹੜੇ, ਉਹ ਵੀ ਸਾਰੇ ਜਵਾਬ ਦੇ ਰਹੇ ਆ। ਕੋਈ ਹਾਲਤ ਉਹਨਾਂ ਦੀ ਬਹੁਤੀ ਚੰਗੀ ਨਹੀਂ। ਇਸ ਕਰਕੇ ਅਸੀਂ ਸੈਂਟਰ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜਲਦ ਤੋਂ ਜਲਦ ਕਿਸਾਨਾਂ ਦੀਆਂ ਮੰਗਾਂ ਮੰਨ ਕੇ ਇਹਨਾਂ ਨੂੰ ਜਲਦ ਤੋਂ ਜਲਦ ਘਰਾਂ ਨੂੰ ਭੇਜਿਆ ਜਾਵੇ। ਬੰਦ ਦਾ ਸਮਰਥਨ ਬਹੁਤ ਵਧੀਆ, ਬਾਜ਼ਾਰ 'ਚ ਵੀ ਦੁਕਾਨਾਂ ਤਕਰੀਬਨ ਬਹੁਤ ਬੰਦ ਨੇ। ਆੜ੍ਹਤੀ ਐਸੋਸੀਏਸ਼ਨ ਵੱਲੋਂ ਵੀ ਸਾਨੂੰ ਯਕੀਨ ਦਿਵਾਇਆ ਗਿਆ, ਬਾਕੀ ਵਪਾਰ ਮੰਡਲ ਵੱਲੋਂ ਵੀ ਤੇ ਟਰਾਂਸਪੋਰਟਰਾਂ ਵੱਲੋਂ ਵੀ, ਮੁਲਾਜ਼ਮ ਜਥੇਬੰਦੀਆਂ, ਬਿਜਲੀ ਬੋਰਡ ਹੋ ਗਿਆ, ਡੀਸੀ ਦਫ਼ਤਰ ਦੇ ਕੰਮ ਹੋ ਗਏ, ਪਟਵਾਰੀ ਹੋ ਗਏ, ਜਿਵੇਂ ਕਾਲੇ ਬਿੱਲੇ ਲਾ ਕੇ ਅੱਜ ਵਿਰੋਧ ਕਰਨਗੇ। ਤਕਰੀਬਨ ਸਾਰੀ ਜਨਤਾ ਦਾ ਸਾਨੂੰ ਸਮਰਥਨ ਆ, ਇਸ ਲਈ ਅਸੀਂ ਲੜਾਈ ਜਿੱਤਾਂਗੇ।
ਟ੍ਰੇਨਾਂ ਵੀ ਬੰਦ ਨੇ ਜੀ?
ਹਾਂਜੀ, ਟ੍ਰੇਨਾਂ ਵੀ ਬੰਦ ਨੇ। ਆਹ ਬੈਠੇ ਆ ਜੀ ਕਿਸਾਨ ਆ ਰਹੇ ਆ, ਠੰਡ ਦਾ ਮੌਸਮ ਆ, ਜਿੰਨੇ ਕਿ ਅਸੀਂ ਪਹੁੰਚੇ ਆ ਅਸੀਂ ਬੈਠ ਗਏ ਆਪਦੇ ਧਰਨੇ ਤੇ। ਸ਼ਾਮ ਨੂੰ 4 ਵਜੇ ਤੱਕ ਇਹ ਬੰਦ ਰਹਿਣਗੀਆਂ।
ਦੇਖੋ, ਅਸੀਂ ਕਿਸਾਨਾਂ ਨਾਲ ਆਂਗੇ, ਪਰ ਅਸੀਂ ਐਂ ਨਹੀਂ ਕਹਿੰਦੇ ਵੀ ਦੇਖੋ ਦੁਕਾਨਾਂ ਬੰਦ ਨੇ, ਇਹਨਾਂ ਨੂੰ ਸਾਰਿਆਂ ਨਾਲ ਰੁਕਾਵਟ ਆ ਰਹੀ ਹੈਗੀ। ਦੇਖੋ, ਸਾਡੇ ਵੀ ਬੱਚੇ ਨੇ, ਕੋਈ ਵੀ ਇਹ ਚੀਜ਼ ਜਿਵੇਂ ਸਾਰਿਆਂ ਨਾਲ ਰਲ ਮਿਲ ਕੇ ਚੱਲਦੀ ਹੈ ਚੀਜ਼, ਪਰ ਐਂ ਇੱਕੋ ਲਖਤ ਜਿਵੇਂ ਆਪਾਂ ਕਹਿ ਦਈਏ ਨਾ, ਇੱਕੋ ਲਖਤ ਕਰੀਏ ਤਾਂ ਔਖਾ ਹੋ ਜਾਂਦਾ ਗਾ ਸਾਰਿਆਂ ਨੂੰ, ਅਤੇ ਇਸ ਕਰਕੇ ਵੀ ਚਾਹੀਦਾ ਹੀ ਨਹੀਂ ਗਾ ਇਹ ਚੀਜ਼।
ਤੇ ਮੇਰੇ ਨਾਲ ਮੇਰੇ ਸਹਿਯੋਗੀ ਹੁਸ਼ਿਆਰਪੁਰ ਤੋਂ ਲਾਈਵ ਜੁੜਨਗੇ ਅਮਰੀਕ ਕੁਮਾਰ। ਅਮਰੀਕ, ਜਾਨਣਾ ਚਾਹਾਂਗੇ ਕਿ ਕੁਝ ਤਸਵੀਰਾਂ ਇੱਥੇ ਦੀਆਂ, ਕਿੰਨਾ ਕੁ ਇਫੈਕਟ ਪੰਜਾਬ ਅਸਰ ਦਾ। ਤੁਹਾਡੇ ਨਾਲ ਕਿਸਾਨ ਆਗੂ ਮਨਜੀਤ ਸਿੰਘ ਰਾਏ ਇਸ ਟਾਈਮ ਮੌਜੂਦ ਨੇ। Over to you.
ਜੀ ਸਰ, ਜੇ ਗੱਲ ਕੀਤੀ ਜਾਵੇ ਹੁਸ਼ਿਆਰਪੁਰ ਦੀ ਤਾਂ ਹੁਸ਼ਿਆਰਪੁਰ ਦੇ ਅਸੀਂ ਘੰਟਾ ਘਰ ਬੱਸ ਸਟੈਂਡ ਦੇ ਪਹਿਲਾਂ ਤਸਵੀਰਾਂ ਦਿਖਾਈਆਂ। ਪਹਿਲਾਂ ਤਸਵੀਰਾਂ ਦਿਖਾ ਦਿੰਦੇ ਫਗਵਾੜਾ ਬਾਈਪਾਸ ਦੀਆਂ, ਜਿੱਥੇ ਕਿ ਕਿਸਾਨ ਮਨਜੀਤ ਸਿੰਘ ਰਾਏ ਵੱਲੋਂ ਆਪ ਮੋਰਚਾ ਸੰਭਾਲਿਆ ਹੋਇਆ ਹੈ ਤੇ ਕਿਸਾਨਾਂ ਵੱਲੋਂ ਪੂਰਨ ਤੌਰ ਤੇ ਬੰਦ ਕੀਤਾ ਗਿਆ ਹੈ। ਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਆ, ਫਗਵਾੜਾ ਚੌਂਕ ਹੈ ਮੇਨ, ਜਿੱਥੋਂ ਫਗਵਾੜੇ ਨੂੰ ਅਤੇ ਚੰਡੀਗੜ੍ਹ ਨੂੰ ਅਤੇ ਜਲੰਧਰ ਨੂੰ ਇਸੇ ਚੌਂਕ ਦੇ ਵਿੱਚੋਂ ਜਾਇਆ ਜਾਂਦਾ ਹੈ ਤੇ ਟੋਟਲ ਤੌਰ ਤੇ ਇਹ ਬੰਦ ਹੈ। ਸਾਡੇ ਨਾਲ ਕਿਸਾਨ ਆਗੂ ਮਨਜੀਤ ਸਿੰਘ ਰਾਏ ਵੀ ਨੇ। ਮਨਜੀਤ ਸਿੰਘ ਰਾਏ ਗੱਲ ਕਰਦੇ ਹਾਂ। ਮਨਜੀਤ ਸਿੰਘ ਰਾਏ ਜੀ, ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ, ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਬੰਦ ਕੀਤਾ ਗਿਆ?
ਦੇਖੋ, ਸਾਡਾ 12 ਮੰਗਾਂ ਦਾ ਚਾਰਟਰ ਗਿਆ ਹੈ। ਐਮਐਸਪੀ ਦੇ ਗਰੰਟੀ ਕਾਨੂੰਨ, ਕਰਜ਼ਾ ਮਾਫੀ ਔਰ ਲਖੀਮਪੁਰ ਖੀਰੀ ਦਾ ਇਨਸਾਫ, ਕਿਸਾਨਾਂ ਨੂੰ ਪੈਨਸ਼ਨ, ਮਜ਼ਦੂਰ ਭਰਾਵਾਂ ਨੂੰ 200 ਦਿਨ ਨਰੇਗਾ ਦੇ ਘੱਟ ਤੋਂ ਘੱਟ ਸਾਲ ਦੇ ਵਿੱਚ ਔਰ 700 ਰੁਪਏ ਦਿਹਾੜੀ, ਇਸ ਤਰੀਕੇ ਨਾਲ ਰੂਟੀਨ ਸਾਡੀਆਂ ਬਹੁਤ ਸਾਰੀਆਂ ਮੰਗਾਂ ਨੇ, ਜਿਹਦੇ ਵਿੱਚ ਸਵਾਮੀਨਾਥਨ ਰਿਪੋਰਟ ਲਾਗੂ ਕਰਨ ਦੀ ਗੱਲ, ਔਰ ਇਹ ਸਾਰੀਆਂ ਮੰਗਾਂ ਨੂੰ ਲੈ ਕੇ ਸਾਡਾ ਭਾਰਤ ਸਰਕਾਰ ਨੂੰ ਚਾਰਟਰ ਗਿਆ ਹੋਇਆ। ਔਰ ਭਾਰਤ ਸਰਕਾਰ ਜਿਹੜੀ ਆ ਉਹ ਤਾਂ ਚੁੱਪੀ ਸਾਧ ਕੇ ਬੈਠੀ ਹੈ, ਕੋਈ ਗੱਲ ਕਰਨ ਨੂੰ ਤਿਆਰ ਨਹੀਂ। 18 ਫਰਵਰੀ ਤੋਂ ਲੈ ਕੇ ਹੁਣ ਤੱਕ ਕੋਈ ਮੀਟਿੰਗ ਨਹੀਂ ਬੁਲਾਈ। ਸੋ ਉਹਦੇ ਰੋਸ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ 34ਵੇਂ ਦਿਨ ਚ ਨੇ, ਮਰਨ ਵਰਤ ਤੇ ਬੈਠੇ ਨੇ, 18 ਕਿਲੋ ਵਜ਼ਨ ਘਟ ਗਿਆ ਉਹਨਾਂ ਦਾ। ਸੋ ਇਹ ਸਾਰੇ ਰੋਸ ਦੇ ਵਜੋਂ ਅੱਜ ਪੰਜਾਬ ਬੰਦ ਦਾ ਸੱਦਾ ਹੈ ਪੂਰਨ ਪੰਜਾਬ ਦਾ, ਜੇ ਸਾਨੂੰ ਪੂਰਾ ਸਮਰਥਨ ਮਿਲ ਰਿਹਾ।
ਜੇਕਰ ਹੁਣ ਵੀ ਕਿਸਾਨ ਮੀਟਿੰਗ, ਕੇਂਦਰ ਸਰਕਾਰ ਮੀਟਿੰਗ ਦਾ ਸਮਾਂ ਨਹੀਂ ਦਿੰਦੀ ਤਾਂ ਆਉਣ ਵਾਲਾ ਸਮਾਂ ਕਿਸਾਨਾਂ ਦੇ ਲਈ ਕਿਹੋ ਜਿਹਾ ਰਹੇਗਾ?
ਦੇਖੋ, ਆਉਣ ਵਾਲੇ ਸਮੇਂ ਦੇ ਵਿੱਚ ਅੱਜ ਇੱਕ ਬੜੀ ਪੋਜ਼ਿਟਿਵ ਗੱਲ ਨਿਕਲ ਕੇ ਆਈ ਆ ਕਿ ਐਸਕੇਐਮ ਦੇ ਜਿਹੜੇ ਬਹੁਤ ਸਾਰੇ ਸਾਥੀ, ਉਹ ਸਾਰਾ ਹੀ ਐਸਕੇਐਮ ਮੈਂ ਤਾਂ ਕਹਿ ਸਕਦਾ ਕਿ ਅੱਜ ਇਸ ਬੰਦ ਦੇ ਸਪੋਰਟ 'ਚ ਆਇਆ। ਜੇ ਐਸਕੇਐਮ ਇਹਦੀ ਸਪੋਰਟ 'ਚ ਆਇਆ ਤਾਂ ਮਤਲਬ ਏਕੇ ਵੱਲ ਨੂੰ ਵੱਧ ਰਿਹਾ। ਜਦੋਂ ਏਕਾ ਹੋ ਜਾਏਗਾ ਸਾਰੀਆਂ ਜਥੇਬੰਦੀਆਂ ਦਾ, ਫਿਰ ਦਿੱਲੀ ਨੂੰ ਘੇਰਾਂਗੇ, ਹੋਰ ਤਿੱਖਾ ਹੋਏਗਾ ਅੰਦੋਲਨ, ਅੱਗੇ ਵਧੇਗਾ ਅੰਦੋਲਨ ਤੇ ਫਿਰ ਸਰਕਾਰ ਤੇ ਦਬਾਅ ਬਣੇਗਾ। ਸੋ ਉਧਰ ਨੂੰ ਅਸੀਂ ਵਧ ਰਹੇ ਹਾਂ।
ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਾਰੇ ਗੱਲ ਕਰੀਏ, ਤੁਸੀਂ ਤਾਂ ਕਾਫੀ ਵਾਰ ਗਏ ਵੀ ਹੋ, ਜਾਣੋ ਕਿਹੋ ਜਿਹੇ ਹਾਲਾਤ ਨੇ ਡੱਲੇਵਾਲ ਸਾਹਿਬ ਦੇ?
1973।
ਡੱਲੇਵਾਲ ਸਾਹਿਬ ਦਾ 18 ਕਿਲੋ ਵਜ਼ਨ ਘਟ ਗਿਆ, ਬੜੀ ਕ੍ਰਿਟੀਕਲ ਸਟੇਜ ਤੇ ਨੇ, ਬਹੁਤ ਸਰੀਰ ਉਹਨਾਂ ਦਾ ਕਮਜ਼ੋਰ ਹੋ ਗਿਆ।
ਇਹ ਦੱਬ ਕੇ ਰੋਲ ਕਰਦੀ ਹੈ।
ਸੋ ਅਸੀਂ ਉੱਥੇ ਸਰਕਾਰ ਨੂੰ ਅਪੀਲ ਕਰਦੇ ਹਾਂ ਭਈ ਜਲਦ ਤੋਂ ਜਲਦ ਕਿਸਾਨਾਂ ਨੂੰ ਬੁਲਾ ਕੇ ਮਸਲਾ ਹੱਲ ਕੀਤਾ ਜਾਵੇ। ਤੇ ਜਿਹੜੇ ਪੰਜਾਬ ਵਾਲੇ ਗੁੰਗੇ ਆ, ਇਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਭਾਈ 92 ਦੇ 92 ਦਿੱਲੀ ਜਾ ਕੇ ਬੈਠੋ, ਫੇਰ ਜਾ ਕੇ ਗੱਲ ਬਣਨੀ ਆ।
ਸਵਾਗਤ ਹੈ ਜੀ ਇੱਕ ਵਾਰ ਮੁੜ ਤੋਂ ਹੁਸ਼ਿਆਰਪੁਰ ਨਿਊਜ਼ ਤੇ ਫੇਸਬੁੱਕ ਪੇਜ ਤੇ, ਮੈਂ ਚੇਤਨ ਕਸ਼ਯਪ।
ਸਾਨੂੰ ਤਾਂ ਨਹੀਂ ਜਾਣ ਦਿੰਦੇ ਕਿਸਾਨਾਂ ਨੂੰ, ਪਰ ਤੁਸੀਂ ਤਾਂ ਜਾ ਸਕਦੇ ਹੋ, ਤੇ ਤੁਸੀਂ ਤਾਂ ਦਿੱਲੀ ਜਾਓ, ਪਰ ਉਹ ਵੀ ਦਿੱਲੀ ਜਾਣ ਨੂੰ ਤਿਆਰ ਨਹੀਂ ਹੈਗੇ।
ਸੋ ਵੱਡੀ ਅਪਡੇਟ ਹੈ, ਜਿਵੇਂ ਕਿ ਕਿਸਾਨਾਂ ਵੱਲੋਂ ਅੱਜ ਪੰਜਾਬ ਬੰਦ ਦੌਰਾਨ ਆਵਾਜਾਈ ਨੂੰ ਰੋਕਣ ਦਾ ਐਲਾਨ ਕੀਤਾ ਗਿਆ ਸੀਗਾ, ਇਹ ਸੜਕਾਂ ਜਾਮ ਕਰਨ ਦਾ ਐਲਾਨ ਕੀਤਾ ਗਿਆ ਸੀ, ਤਾਂ ਉਸੇ ਤਹਿਤ ਹੀ ਵੱਡੀ ਅਪਡੇਟ ਹੈ ਕਿ
ਬਾਕੀ ਜਿਹੜੇ ਸੂਬਿਆਂ ਦੇ ਵਿੱਚ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਤੁਹਾਡੇ ਕੋਲ ਜਿਹੜੇ ਖਬਰਾਂ ਆਈਆਂ ਨੇ?
ਦੇਖੋ, ਬਹੁਤ ਵਧੀਆ ਹੁੰਗਾਰਾ ਆ, ਆਮ ਲੋਕ ਨਿਕਲ ਕੇ ਆਏ ਆ।
ਕਿਸਾਨਾਂ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਹੁਸ਼ਿਆਰਪੁਰ ਦਾ ਫਗਵਾੜਾ ਬਾਈਪਾਸ ਹੈ ਜਿਹੜਾ ਉਹ ਇਹ ਬੰਦ ਕਰ ਦਿੱਤਾ ਗਿਆ।
ਆਪਣੇ ਪੰਜਾਬ ਦੇ ਵਿੱਚ ਤਾਂ ਜਥੇਬੰਦੀਆਂ ਤੋਂ ਲਹਿਦਾ ਲੋਕ ਅੱਜ ਸੜਕਾਂ ਤੇ ਬਹਿ ਗਏ ਆ,
ਸੋ ਲਾਈਵ ਤਸਵੀਰਾਂ ਤੁਹਾਨੂੰ ਹੁਸ਼ਿਆਰਪੁਰ ਸ਼ਹਿਰ
ਕੇ ਬੈਠੇ।
ਇਹ ਜੋ ਕਿ ਫਗਵਾੜੇ ਨੂੰ ਜਾਂਦਾ ਹੈ, ਲੁਧਿਆਣੇ ਨੂੰ ਜਾਂਦਾ ਹੈ, ਤਾਂ ਇੱਧਰ ਦੂਜੇ ਪਾਸੇ ਦੀ ਆਪਾਂ ਗੱਲ ਕਰੀਏ ਤਾਂ ਜਲੰਧਰ ਨੂੰ ਜਾਂਦਾ ਹੈ ਤੇ ਇੱਕ ਪਾਸੇ ਚੰਡੀਗੜ੍ਹ ਨੂੰ ਮਾਰਗ ਨਿਕਲਦਾ ਹੈ, ਤੇ ਮਾਰਗ ਹੈ ਜਿਹੜਾ ਕਿਸਾਨਾਂ ਵੱਲੋਂ ਜਾਮ ਕਰ ਦਿੱਤਾ ਗਿਆ।
ਧੰਨਵਾਦ ਜੀ। ਤਾਂ ਇਹ ਸਨ ਮਨਜੀਤ ਸਿੰਘ ਰਾਏ, ਜਿਨ੍ਹਾਂ ਨੇ ਦੱਸਿਆ ਕਿ ਜਗਜੀਤ ਸਿੰਘ ਡੱਲੇਵਾਲ ਦਾ 18 ਕਿਲੋ weight ਘਟ ਚੁੱਕਾ ਹੈ ਤੇ ਇਸ ਲਈ ਉਹਨਾਂ ਦੀ ਹਾਲਤ ਜ਼ਰੂਰ ਨਾਸਾਜ਼ ਆ। ਤੇ ਤਸਵੀਰਾਂ ਵਿੱਚ ਫਿਰ ਦਿਖਾ ਦਿੰਦੇ ਆ, ਇਹ ਉਹ ਚੌਂਕ ਹੈ ਜਿੱਥੋਂ ਚੰਡੀਗੜ੍ਹ ਨੂੰ ਅਤੇ ਜਲੰਧਰ ਨੂੰ ਅਤੇ ਫਗਵਾੜੇ ਨੂੰ ਲੰਘਿਆ ਜਾਂਦਾ ਹੈ।
ਤਾਂ ਐਮਰਜੈਂਸੀ ਸੇਵਾਵਾਂ, ਜਿਵੇਂ ਕਿ ਕਿਸਾਨਾਂ ਵੱਲੋਂ ਕਿਹਾ ਗਿਆ ਸੀ ਕਿ ਐਮਰਜੈਂਸੀ ਸੇਵਾਵਾਂ ਬਹਾਲ ਰੱਖੀਆਂ ਜਾਣਗੀਆਂ, ਜੇਕਰ ਕੋਈ ਐਂਬੂਲੈਂਸ ਆਉਂਦੀ ਹੈ ਤੇ ਜੇਕਰ ਕੋਈ ਵਿਆਹ ਵਾਲੀ ਗੱਡੀ ਆਉਂਦੀ ਹੈ।
ਮੇਨ ਚੌਂਕ ਹੀ ਕਿਸਾਨਾਂ ਦੇ ਵੱਲੋਂ ਜਾਮ ਕੀਤਾ ਗਿਆ ਹੈ ਤੇ ਤਸਵੀਰਾਂ ਦੇ ਵਿੱਚ ਪਿੱਛੇ ਦੇਖ ਸਕਦੇ ਹੋ।
ਨਾਲ ਥਾਂ ਥਾਂ ਤੇ ਜੋ ਕਿਸਾਨਾਂ ਦੇ ਵੱਲੋਂ ਹਾਈਵੇ ਬਲੌਕ ਕੀਤੇ ਗਏ ਨੇ, ਦੁਕਾਨਾਂ ਬੰਦ ਨੇ, PRTC ਪਨਬਸ ਦਾ ਚੱਕਾ ਜਾਮ ਕੀਤਾ ਗਿਆ। ਸਵੇਰੇ 10 ਵਜੇ ਤੋਂ ਲੈ ਕੇ ਦੁਪਹਿਰੇ 2 ਵਜੇ ਤੱਕ 4 ਘੰਟੇ ਲਈ ਜੋ PRTC ਦੀ ਪੰਜਾਬ ਯੂਨੀਅਨ ਦੀਆਂ ਜੋ ਬੱਸਾਂ ਨੇ ਉਹ ਨਹੀਂ ਚੱਲਣਗੀਆਂ। ਇਸ ਸਭ ਦੇ ਚਲਦੇ SGPC ਦੇ ਵੱਲੋਂ ਸਮਰਥਨ ਦਿੱਤਾ ਗਿਆ। DC ਦਫ਼ਤਰ ਮੁਲਾਜ਼ਮ ਜਥੇਬੰਦੀ, ਪਟਵਾਰ ਯੂਨੀਅਨ, ਪੰਜਾਬ ਕਾਂਗਰਸ ਕਿਸਾਨ ਵਿੰਗ, punjab police welfare association, ਵੱਖ-ਵੱਖ ਜੋ ਅਦਾਰੇ ਨੇ, ਵਿੰਗਸ ਨੇ, ਉਹਨਾਂ ਦੇ ਵੱਲੋਂ ਸਮਰਥਨ ਇਸ ਪੰਜਾਬ ਬੰਦ ਦੀ ਕਾਲ ਨੂੰ ਲੈ ਕੇ ਦਿੱਤਾ ਗਿਆ ਹੈ। ਤੇ ਅੱਜ ਪੂਰਨ ਤੌਰ ਤੇ ਰੇਲਵੇ ਟਰੈਕ ਬੰਦ ਕਿਸਾਨਾਂ ਦੇ ਵੱਲੋਂ ਕੀਤੇ ਗਏ ਨੇ। 52 ਟ੍ਰੇਨਾਂ ਜੋ ਨੇ ਪੰਜਾਬ 'ਚ ਰੱਦ ਕੀਤੀਆਂ ਗਈਆਂ ਨੇ। ਇਸ ਸਭ ਦੇ ਵਿਚਾਲੇ 22 ਟ੍ਰੇਨਾਂ ਦੇ ਜੋ ਰੂਟ ਨੇ ਉਹ ਡਾਇਵਰਟ ਕੀਤੇ ਗਏ ਨੇ। ਜ਼ਾਹਰ ਜਿਹੀ ਗੱਲ ਹੈ ਕਿ ਜੋ ਆਮ ਮੁਸਾਫਰ ਨੇ ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਲੰਬੇ ਲੰਬੇ ਟ੍ਰੈਫਿਕ ਜੈਮ ਥਾਂ ਥਾਂ ਤੇ ਲੱਗੇ ਹੋਏ ਨਜ਼ਰ ਆ ਰਹੇ ਨੇ।